ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੁੰਦੀ ਹੈ, ਜਿਸ 'ਚ ਇੱਕ ਗੋਰਾ ਚਾਲੀ ਸਾਲ ਬਾਅਦ ਆਪਣੇ ਮਿੱਤਰ ਨੂੰ ਪੰਜਾਬ ਮਿਲਣ ਆਉਂਦਾ ਹੈ।
Oh God! Good better best my boss. Good better best my boss.
ਕਿਵੇਂ ਗੋਰੇ ਨੇ ਚਾਲੀ ਸਾਲ ਬਾਅਦ ਆਪਣਾ ਮਿੱਤਰ ਲੱਭਿਆ ਤੇ ਕਿਵੇਂ ਇਹ ਸਾਰਾ ਸਬੱਬ ਬਣਿਆ ਤੇ ਕੀ ਸੀ ਪਿੱਛੇ ਦੀ ਸਾਰੀ ਕਹਾਣੀ, ਆਜੋ ਇਸ ਇੰਟਰਵਿਊ 'ਚ ਜਾਣਦੇ ਹਾਂ।
ਉਹਨਾਂ ਨੂੰ ਕਿਹਾ ਵੀ ਜਾਣੀ ਪੁਲਿਸ ਵਾਲਿਆਂ ਨੂੰ ਵੀ ਆਹ ਮੈਂ ਇੰਡੀਆ 'ਚ ਬੰਦੇ ਆ ਮੇਰੇ ਸੱਜਣ ਮਿੱਤਰ ਲੜਕੇ ਆ ਦੋ, ਨਰਿੰਦਰ ਤੇ ਜੀਤ ਚਾਹਲ, ਵੀ ਉਹਨਾਂ ਦੀ ਭਾਲ ਕਰਕੇ ਦਿਓ। ਉੱਧਰਲੀ ਪੁਲਿਸ ਨੇ ਫਿਰ ਇੱਥੇ ਆਪਣੇ ਪੁਲਿਸ ਵਾਲਿਆਂ ਨਾਲ ਕੰਟੈਕਟ ਕੀਤਾ ਕਿ
ਸਾਨੂੰ ਸੌਣਾ ਭਾਰੀ ਕਰਤਾ ਤੇ ਸਾਡੀ ਵੀ ਨੀਂਦ ਖਰਾਬ ਕੀਤੀ।
ਕੀ ਕਰਦੇ ਰਹਿੰਦੇ ਸੀ ਇਹੋ ਜਿਹਾ?
ਬਸ ਉਹਦੀਆਂ ਹੀ ਗੱਲਾਂ ਕਰੀ ਜਾਣੀਆਂ। ਅਸੀਂ ਕਹਿਣਾ ਵੀ ਬਾਹਲੀਆਂ ਨਾ ਗੱਲਾਂ ਕਰਨ, ਇੱਥੇ ਕੋਈ ਨਹੀਂ ਆਉਂਦਾ ਗੋਰਾ। ਇਹ ਕਹਿੰਦਾ ਵੀ ਉਹਦਾ ਤਾਂ ਮੈਨੂੰ ਆਇਆ ਫੋਨ, ਮੈਂ ਆਉਣਾ ਹੀ ਆਉਣਾ ਉਹਨੇ,
ਅੱਛਾ, ਇਹ ਤੁਹਾਨੂੰ ਕਹਿੰਦੇ ਸੀ ਵੀ ਗੋਰਾ ਕਹਿੰਦਾ ਵੀ ਮੈਨੂੰ ਮੈਂ ਆਉਣਾ ਹੀ ਆਉਣਾ, ਤੁਸੀਂ ਯਕੀਨ ਨਹੀਂ ਮੰਨਦੇ?
ਆਉਣਾ ਹੀ ਆਉਣਾ। ਅਸੀਂ ਨਹੀਂ ਸੀ ਯਕੀਨ ਮੰਨਦੇ। ਪਿੰਡ 'ਚ ਵੀ ਸਾਰੇ ਰੌਲਾ ਪਾਤਾ ਤੇ ਰਿਸ਼ਤੇਦਾਰਾਂ ਦੇ ਵੀ ਸਾਰੇ ਰੌਲਾ ਪਾਇਆ,
ਕੀ ਕਹਿੰਦੇ ਵੀ ਗੋਰਾ ਆਉਣਾ?
ਗੋਰੇ ਰੌਲਾ ਕਹਿੰਦੇ।
ਮੇਰੇ ਯਾਰ ਨੇ ਆਉਣਾ, ਮੇਰੇ ਯਾਰ ਨੇ ਆਉਣਾ। ਅਸੀਂ ਕਿਹਾ ਜਦੋਂ ਆਊਗਾ ਵੀ ਦੇਖ ਲਵਾਂਗੇ, ਵੀ ਹੁਣ ਸਾਨੂੰ ਤਾਂ ਖਾ- ਸੌਣ ਦੇ ਜਾਂ ਸਾਨੂੰ ਖਾਣ ਦੇ ਕੁਛ। ਨਾ ਸੌਣ ਦੇਣਾ ਨਾ ਆਪ ਸੌਣਾ, ਏਦਾਂ ਇੰਨਾ ਚਾਅ ਸੀ।
ਅੱਛਾ
ਚਾਅ ਉਹਨਾਂ ਨੇ ਪੁੱਤ ਬੜਾ ਕੀਤਾ, ਉਹਨੇ ਇੰਨਾ ਚਾਅ ਕੀਤਾ ਨਾ, ਜਦੋਂ ਇਹਨੂੰ ਮਿਲੇ ਰੋਣ ਲੱਗ ਪਏ ਦੋਏ ਚਾਅ 'ਚ ਹੀ।
ਛੱਤੀ year.
Forty.
<laughs>
Forty, right?
Nineteen eighty-four, two thousand and four now.
ਆਏ ਹਾਏ।
ਅੱਛਾ, ਜਦੋਂ ਤੁਸੀਂ ਇੱਧਰ ਪੰਜਾਬ ਆ ਗਏ, ਉਹ ਗੋਰਾ ਆਸਟ੍ਰੇਲੀਆ ਚਲਿਆ ਗਿਆ, ਜਿਮ ਤੁਹਾਡਾ ਮਿੱਤਰ, ਉਹ ਵਕਤ ਤੁਸੀਂ ਉਹਨੂੰ ਕੋਈ ਆਪਣਾ ਐਡਰੈਸ, ਕੋਈ ਥੌ ਟਿਕਾਣਾ ਦੱਸ ਕੇ ਆਉਂਦੇ ਹੋ ਵੀ ਜੇ ਕਦੇ ਪ- ਪੰਜਾਬ ਆਇਆ, ਇੰਡੀਆ ਆਇਆ ਤਾਂ ਮਿਲ ਕੇ ਆਈ ਯਾਰ?
ਹਾਂਜੀ ਹਾਂਜੀ ਹਾਂਜੀ। ਨਹੀਂ ਨਹੀਂ, ਅਸੀਂ ਨਹੀਂ ਇੰਨਾ ਜਿਹੜੇ ਟਾਈਮ ਉਦੋਂ ਹਲਾ ਲਾਲਾ ਹੋ ਗਏ ਵੀ ਉਹ ਵੀ ਚੱਲ ਗਿਆ, ਅਸੀਂ ਵੀ ਚੱਲ ਗਏ। ਜਿਹੜੇ ਮੁੜ ਕੇ ਜਾਣਾ, ਜਿਹੜੇ ਇਹ ਜਾਣ ਲੱਗਾ ਦੱਸ ਕੇ ਵੀ ਨਹੀਂ ਗਿਆ।
ਪਰ ਇਹ ਜਿਮ ਹੋਰਾਂ ਦੀ ਮਿਸਾਲ ਰਹੀ, ਤੁਸੀਂ ਦੱਸਦੇ ਹੋ ਵੀ ਉਹਨੇ ਉਹ ਰੋਟੀਆਂ ਖਵਾਈਆਂ ਦਾ ਅਹਿਸਾਨ ਚੇਤੇ ਰੱਖਿਆ।
ਹਾਂ ਹਾਂ, ਉਹ ਪੱਕਾ ਚਿੱਤ ਰੱਖਿਆ।
ਅੱਛਾ, ਇਹ ਤੁਹਾਡੀ ਮਿੱਤਰਤਾ ਸ਼ੁਰੂ ਕਿਵੇਂ ਹੋਈ? ਇਹ ਗੱਲਬਾਤ ਅੱਜ ਬਾਪੂ ਨਰਿੰਦਰ ਹੋਰਾਂ ਦੀ ਤੇ ਮਾਤਾ ਕੁਲਵਿੰਦਰ ਕੌਰ ਹੋਰਾਂ ਦੀ ਤੁਹਾਨੂੰ ਦਿਖਾਵਾਂਗੇ। ਮੇਰੇ ਨਾਲ ਇਹ ਪਰਿਵਾਰ ਮੌਜੂਦ ਆ। ਬਾਪੂ ਜੀ ਸਮਾਂ ਦਿੱਤਾ ਗੱਲਬਾਤ ਕਰਨ ਲਈ, ਮਾਤਾ ਜੀ ਸਮਾਂ ਦਿੱਤਾ ਤੁਸੀਂ, ਬਹੁਤ ਧੰਨਵਾਦ, ਬਹੁਤ ਮਿਹਰਬਾਨੀ ਤੁਹਾਡੀ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਤੁਹਾਡਾ ਆਇਆਂ ਦਾ ਧੰਨਵਾਦ ਤੁਹਾਡਾ।
ਕਿਵੇਂ ਲੱਗਿਆ ਜਦੋਂ ਤੁਹਾਡਾ ਮਿੱਤਰ ਤੁਹਾਨੂੰ ਚਾਲੀ ਸਾਲਾਂ ਬਾਅਦ ਮਿਲਿਆ?
ਬੜਾ ਮਨ ਖੁਸ਼ ਹੋਇਆ ਕਾਕੇ ਪੁੱਤ, ਬੜਾ ਮਨ ਖੁਸ਼ ਹੋਇਆ। ਮੈਨੂੰ ਨਹੀਂ ਪਤਾ ਵੀ ਇੰਨੇ ਸਾਲਾਂ ਬਾਅਦ ਉਹ ਸਾਨੂੰ ਯਾਦ ਰੱਖੂਗਾ। ਕਿੱਥੋਂ ਉਹਨੇ ਐਡਰੈਸ ਲਿਆ, ਕੀ ਕੀਤਾ ਕੀ ਕੀਤਾ, ਸਾਨੂੰ ਤਾਂ ਇਹਦੇ ਬਾਰੇ ਨਹੀਂ ਪਤਾ। ਸਾਨੂੰ ਤਾਂ ਉੱਦਣ ਹੀ ਪਤਾ ਲੱਗਾ ਜਦੋਂ ਸਾਡੇ ਘਰ ਆ ਗਿਆ।
ਹੁਣ ਕਿਉਂ ਅੱਖਾਂ ਭਰੇ ਆਏ ਤੁਸੀਂ?
ਅੱਖਾਂ ਬਸ ਉਹ ਯਾਦ ਕਰਕੇ ਫਿਰ ਫਿਰ ਹਾਂ ਫਿਰ ਕੋਈ ਗੱਲ ਨਹੀਂ, ਸੱਟਿਆ ਕਿ ਨਹੀਂ।
ਅੱਛਾ, ਫੇਰ ਭਰੇ ਆਏ। ਅੱਛਾ, ਇਹ ਤੁਹਾਡੀ ਮਿੱਤਰਤਾ ਸ਼ੁਰੂ ਕਿਵੇਂ ਹੋਈ?
ਇਹ ਜੀ ਅਸੀਂ ਸੰਨ ਪਚਾਸੀ ਦੇ ਵਿੱਚ ਸਾਊਦੀ ਅਰਬ ਗਏ ਸੀ ਕੰਮ ਕਰਨ, ਟਰੈਕਟਰ ਡਰਾਈਵਰਾਂ ਦੇ ਵਿੱਚ ਟਰੈਕਟਰ ਡਰਾਈਵਰਾਂ ਦੇ ਵਿੱਚ ਗਏ ਸੀ ਕੰਮ ਕਰਨ ਲਈ। ਕੰਪਨੀ ਸਾਨੂੰ ਬੁਲਾਇਆ ਸੀਗਾ। ਇਹ ਤਕਰੀਬਨ ਸੰਨ ਪਚਾਸੀ ਤੇ ਸਤਾਸੀ ਜਾਣੀ ਦੋ ਸਾਲ ਅਸੀਂ ਰਹੇ ਉੱਥੇ ਇਕੱਠੇ।
ਅੱਛਾ।
ਇਹ ਤਕਰੀਬਨ ਸਾਡਾ ਫੋਰਮੈਨ ਹੁੰਦਾ ਸੀ, ਜਿਹੜਾ ਵੀ ਕੰਮ ਸਾਨੂੰ ਕਹਿੰਦਾ ਹੁੰਦਾ ਸੀ ਅਸੀਂ ਉਹ ਜਾਣੀ ਕਰ ਦਿੰਦੇ ਹੁੰਦਾ ਸੀ, ਪੂਰਾ ਸਹੀ ਤਰੀਕੇ ਨਾਲ, ਵਧੀਆ ਤਰੀਕੇ ਨਾਲ ਕਰਨਾ। ਅਤੇ ਇਹ ਸੀਗਾ ਜੀ ਆਸਟ੍ਰੇਲੀਆ ਤੋਂ, ਇਹ ਜਾਣੀ ਆਸਟ੍ਰੇਲੀਆ ਤੋਂ ਉੱਥੇ ਜਾਣੀ ਆਇਆ ਸੀ। ਇਹ ਭੇਡਾਂ ਦਾ ਡਾਕਟਰ ਵੀ ਸੀਗਾ, ਭੇਡਾਂ ਬੱਕਰੀਆਂ ਦਾ, ਪਰ ਖੇਤੀ ਦਾ ਪੂਰਾ ਮਾਹਰ ਸੀ ਕਿ ਨਹੀਂ।
ਅੱਛਾ, ਇਹ ਕੰਪਨੀ ਦੇ ਅੰਡਰ ਆਇਆ ਸੀ ਉੱਥੇ?
ਇਹ ਕੰਪਨੀ ਨੇ ਸੱਦਿਆ ਸੀ ਇਹਨੂੰ, ਜਿੱਦਾਂ ਸਾਨੂੰ ਸੱਦਿਆ ਉੱਦਾਂ ਕੰਪਨੀ ਨੇ। ਇਹ ਸਾਡੇ ਉੱਪਰ ਫੋਰਮੈਨ ਲੱਗਾ ਸੀ।
ਅੱਛਾ।
ਹਾਂ, ਸਾਡੇ ਤੋਂ ਕੰਮ ਲੈਂਦਾ ਸੀ।
ਇਹਦਾ ਨਾਮ ਕੀ ਸੀ?
ਇਹਦਾ ਨਾਮ ਸੀ ਜਿਮ।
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 ਅੱਛਾ ਅੱਛਾ, ਫਿਰ ਤੁਹਾਡੀ ਇਹ ਮਿੱਤਰਤਾ ਕਿਵੇਂ ਪੈ ਗਈ? ਇਹ ਤਾਂ ਉਹ ਤਾਂ ਤੁਹਾਡਾ ਫੋਰਮੈਨ ਸੀਗਾ।
ਫੋਰਮੈਨ ਤਕਰੀਬਨ ਮਿੱਤਰਤਾ ਇੱਦਾਂ ਪਈ ਵੀ ਜਦੋਂ ਅਸੀਂ ਕੰਮ ਕੁਮ ਕਰਦੇ ਹੁੰਦੇ ਸੀ ਨਾ, ਕੰਮ ਸਾਡਾ ਵਧੀਆ ਦੇਖ ਕੇ ਸਾਡੀ ਇਹਨਾਂ ਯਾਰੀ ਪੈ ਗਈ।
ਅੱਛਾ।
ਕੰਮ ਸਾਨੂੰ ਦੱਸਿਆ ਨਹੀਂ ਤਾਂ ਅਸੀਂ ਕੰਮ ਕੀਤਾ ਨਹੀਂ ਨਹੀਂ। ਜੇ ਇੱਧਰ ਨੂੰ ਕਹਿਣਾ ਇੱਧਰ ਨੂੰ ਚੱਲ ਜਾਓ, ਇੱਧਰ ਨੂੰ ਕਹਿਣਾ ਇੱਧਰ ਨੂੰ ਜਾਓ, ਜਿਹੜਾ ਕੰਮ ਇਹਨੇ ਮੈਂ ਕਿਹਾ ਤੂੰ ਦੱਸ, ਸਾਨੂੰ ਦੱਸ ਦੇ, ਬਸ ਕੀਤਾ ਨਹੀਂ ਦੁਕਾਨ 'ਤੇ, ਜਿਹੜਾ ਮਰਜ਼ੀ ਦੱਸ ਦੇ, ਆਟਾ ਘੜਨ ਦਾ ਦੱਸ ਦੇ, ਬੋਰੇ ਚੱਕਣ ਦਾ ਦੱਸ ਦੇ, ਕਿਤੇ ਫੰਡੀਸ਼ਨ ਕੋ ਬਣਾਉਣੀ ਆ, ਕੋਈ ਇੰਜਣ ਤੱਕ ਤਲ ਕਰਨਾ, ਜਾਣੀ ਕੋਈ ਵੀ ਕੰਮ ਤੂੰ ਦੱਸ ਦੇ, ਸਾਡੇ ਤੇਰੇ ਉਹਨੂੰ ਕੀਤਾ ਹੋਊਗਾ ਕਿ ਨਹੀਂ।
ਅੱਛਾ, ਤੁਸੀਂ ਉੱਥੇ ਖੇਤੀਬਾੜੀ ਦਾ ਕੰਮ ਕਰਦੇ?
ਖੇਤੀਬਾੜੀ ਦਾ ਕੰਮ ਕਰਦੇ, ਖੇਤੀ ਦਾ ਕੰਮ ਸਾਰੇ, ਟਰੈਕਟਰ ਚਲਾਉਣ ਦਾ, ਖੇਤੀਬਾੜੀ ਦਾ ਸਾਰਾ ਕੰਮ ਏ ਟੂ ਜ਼ੈਡ ਜਾਣੀ ਸਾਰਾ ਟੋਟਲੀ ਸਾਰਾ ਹੀ ਸਾਰਾ ਹੀ।
ਅੱਛਾ ਅੱਛਾ, ਫਿਰ ਇਹ ਤਾਂ ਚਲੋ ਇਹ ਤੁਹਾਡੇ ਤੋਂ ਕੰਮ ਕਰਾਉਂਦਾ ਰਿਹਾ।
ਹਾਂਜੀ।
ਫੋਰਮੈਨ ਤੇ ਅ, ਇੱਕ ਲੇਬਰ ਵਾਲੇ ਬੰਦੇ ਦੀ ਇੰਨੀ ਯਾਰੀ ਦੋਸਤੀ ਹੋ ਨਹੀਂ ਸਕਦੀ, ਹਨਾ?
ਹਾਂਜੀ।
ਫਿਰ ਤੁਹਾਡੀ ਨੇੜ ਤੇ ਬੰਦਾ ਚਾਲੀ ਸਾਲ ਬਾਅਦ ਲੱਭੇ, ਕੋਈ ਗੱਲ ਤਾਂ ਹੋਊਗੀ ਜਿਹਦੇ ਕਰਕੇ ਉਹ ਇੰਨਾ ਪਿਆਰ ਬਣ।
ਯਾਰੀ ਯਾਰੀ ਸਾਡੀ ਤਾਂ ਪਈ ਜੀ, ਤਕਰੀਬਨ ਨਾ ਉੱਥੇ ਇੱਕ ਵਾਰੀ ਖਾਦ ਲਾਉਂਦੇ ਸੀਗੇ। ਖਾਦ ਤਕਰੀਬਨ ਸਾਢੇ ਸੱਤ ਸੌ ਬੋਰਾ ਹੁੰਦਾ ਸੀ ਟਰਾਲੇ ਉੱਪਰ। ਉਹ ਤਕਰੀਬਨ ਅਸੀਂ ਦੋ ਸੌ ਬੰਦਾ ਉੱਥੇ ਕੰਮ ਕਰਦਾ ਸੀ। ਦੋ ਸੌ ਬੰਦੇ ਦੇ ਉੱਪਰ ਛੇ ਬੰਦੇ ਗੋਰੇ ਹੁੰਦੇ ਸੀਗੇ ਫੋਰਮੈਨ ਸਾਰੇ ਜਾਣੇ। ਅਤੇ ਸਾਡੀਆਂ ਇਹ ਧਾਂਕਾਂ ਦੇਖ ਕੇ ਔਰ ਜਾਣੀ ਵਧੀਆ ਤਰੀਕੇ ਨਾਲ, ਜਾਣੀ ਨੀਤ ਸਾਫ਼ ਕੰਮ ਕਰਨ ਦੇ ਨਾਲ ਸਾਨੂੰ ਇਹ ਜਾਣੀ ਪੰਜਾਬ ਦੇ ਜਿਹੜੇ ਮੁੰਡੇ ਸੀਗੇ ਇਹ ਵਧੀਆ ਤਰੀਕੇ ਨਾਲ ਕੰਮ ਕਰਦੇ। ਉਹਦੇ ਨਾਲ ਤਕਰੀਬਨ ਇਹਨੇ ਇਹ ਕਿਹਾ ਵੀ ਪੰਜਾਬ ਦੇ ਜਿਹੜੇ ਮੁੰਡੇ ਆ ਚੰਗੇ ਕੰਮ ਕਰਦੇ ਆ। ਇੱਕ ਵਾਰ ਗੱਲ ਇੱਦਾਂ ਸੀ ਵੀ ਦੋ ਟਰਾਲਿਆਂ ਦੇ ਵਿੱਚ ਨਾ ਦੋ ਦੋ ਢਾਈ ਢਾਈ ਸੌ ਬੋਰਾ ਰਹਿ ਗਿਆ ਅਤੇ ਪੰਜ ਵਜੇ ਦਾ ਟਾਈਮ ਹੋ ਗਿਆ। ਸਾਰੇ ਬੰਦੇ ਜਿੰਨਾ ਲੇਬਰ ਸੀਗੀ ਸਾਰੀ ਬੰਦ ਕਰਕੇ ਚਲ ਗਏ। ਅਸੀਂ ਵੀ ਆਪਣੇ ਤੰਬੂਆਂ ਦੇ ਵਿੱਚ ਆ ਗਏ, ਆਪਣੇ ਕਮਰੇ 'ਚ ਆ ਗਏ। ਅਤੇ ਇਹ ਗੋਰੇ ਇਹ ਗੋਰਿਆਂ ਨੂੰ ਜਿਹੜਾ ਡਰਾਈਵਰ ਸੀ ਉਹ ਕਹਿਣ ਲੱਗੇ ਵੀ ਸਾਡੇ ਟਰਾਲੀ ਸਾਡੇ ਟਰਾਲੇ ਖਾਲੀ ਹੋਣੇ ਚਾਹੀਦੇ ਆ, ਨਹੀਂ ਤਾਂ ਵੀ ਸਾਡਾ ਗੇੜਾ ਮਾਰਿਆ ਜਾਣਾ। ਇਹ ਆਪ ਜਣੇ ਛੇ ਦੇ ਛੇ ਗੋਰੇ ਲਾਹੁਣ ਲੱਗ ਪਏ ਉੱਥੇ ਖਾਦ। ਅਤੇ ਜਦੋਂ ਅਸੀਂ ਆਪਣੇ ਕੱਪੜੇ ਕੁੱਪੜੇ ਲਾਹ ਕੇ ਉੱਥੇ ਤਕਰੀਬਨ ਹਾਲੇ ਬੈਠੇ ਹਾਂ, ਜਦੋਂ ਗੋਰੇ ਅਸੀਂ ਲਾਹੁੰਦੇ ਦੇਖੇ, ਮੈਂ ਕਿਹਾ ਵੀ ਇੱਦਾਂ ਕਰੀਏ, ਆ ਜਾਓ ਨੰਬਰ ਬਣਾ ਲਈਏ ਅੱਜ, ਪਾਣੀ ਪੂਣੀ ਪੀ ਲਿਆ, ਇੱਕ ਜਣਾ ਮਗਰ ਪਾਣੀ ਲੈ ਆਓ, ਆਓ ਆਪਾਂ ਚੱਲੀਏ। ਕੱਪੜੇ ਪਾਏ ਦੁਬਾਰੇ ਫੇਰ ਅਸੀਂ ਚੱਲ ਗਏ ਜੀ।
ਦੁਬਾਰੇ ਫਿਰ ਕੰਪਨੀ ਚਲੇ ਗਏ?
ਹਾਂ, ਉੱਥੇ ਚੱਲ ਗਿਆ ਜਿੱਥੇ ਖਾਦ ਲਾਹੁੰਦੇ ਸੀ।
ਹਾਂ।
ਅਤੇ ਇਹ ਜ- ਸਾਡੇ ਜਾਂਦੇ ਆ ਨਾ ਖਾਦ ਲੱਗੇ ਲਾਹੁਣ ਸਾਰੇ ਜਣੇ ਦੂਹੋ ਦੂ ਜਾਣੀ ਜਿੱਦਾਂ ਜਲਦੀ ਜਲਦੀ ਕਿ ਨਹੀਂ।
ਜਿਮ ਹੋਰੀ।
ਹਾਂ, ਜਿਮ ਹੋਣੀ ਅਸੀਂ ਕੀਤਾ, ਮੈਂ ਇਹਦੀ ਜਿਮ ਦੀ ਜਾ ਕੇ ਬਾਂਹ ਫੜੀ, ਮੈਂ ਕਿਹਾ ਗੋਰੇ, ਮੈਂ ਕਿਹਾ ਜਿਮ ਤੂੰ ਤੇ ਛੱਡ ਦੇ ਵੀ ਅਸੀਂ ਕਰਦੇ ਕਿ ਨਹੀਂ। ਅਤੇ ਅਸੀਂ ਇਹਨੇ ਇਹ ਦੱਸਤਾ ਵੀ ਗੋ- ਇਹ ਜਿਹੜੇ ਖਾਦ ਆ ਇਹ ਜਾਣੀ ਜਾਣੀ ਜਿੱਦਾਂ ਕਿ ਧਾਂਕਾ ਲਾਉਂਦੇ ਉੱਦਾਂ ਲਾਉਣੇ ਜਾਂ ਉੱਦਾਂ ਇਕੱਲੇ ਇਕੱਲੇ ਸੁੱਟਦੇ, ਕਹਿੰਦੇ ਜਿੱਧਰ ਨੂੰ ਮਰਜ਼ੀ ਸਿੱਟ ਦਿਓ, ਜਾਣੀ ਨੋ ਐਨੀ ਪ੍ਰੋਬਲਮ ਕਿ ਨਹੀਂ।
ਹੂੰ ਹੂੰ।
ਅਤੇ ਅਸੀਂ ਕੀਤਾ, ਅਸੀਂ ਸੁੱਟਣ ਲੱਗ ਪਏ, ਤਕਰੀਬਨ ਸਾਨੂੰ ਪੌਣਾ ਕੁ ਘੰਟਾ ਘੰਟਾ ਅੰਦਾਜ਼ਾ ਲਾ ਲੱਗ ਗਿਆ। ਇਹ ਜਿਹੜਾ ਜਿਮ ਸੀਗਾ ਇਹ ਸਾਡੇ ਲਈ ਜਾ ਕੇ ਨਾ ਕੇਲੇ ਸੇ ਤੇ ਪੈਪਸੀਆਂ ਲੈ ਕੇ ਆਇਆ। ਇਸ ਕਰਕੇ ਵੀ ਸਾਡਾ ਉਹਨਾਂ ਥੋੜ੍ਹਾ ਜਿਹਾ ਪਿਆਰ ਤਾਂ ਵਧਿਆ ਵੀ ਸਾਡੀ ਨਹੀਂ ਆ ਕੇ ਰਿਸਪੈਕਟ ਕੀਤੀ ਕਿ ਨਹੀਂ, ਮਦਦ ਕੀਤੀ, ਮਦਦ ਜਾਣੀ ਇੱਦਾਂ ਬਾਕੀ ਬੰਦਾ ਹੋਰ ਕੋਈ ਨਹੀਂ ਆ, ਜਾਣੀ ਇਕੱਲੇ ਛੇ ਪੰਜਾਬੀ ਗਏ, ਬਾਕੀ ਸਾਰੇ ਆਪਣੇ ਆਪਣੇ ਕਮਰਿਆਂ ਚਲ ਗਏ।
ਮਦਦ ਕਰੀ।
ਜਾਣੀ ਕਾ ਕਾਫੀ ਮੁਲਕਾਂ ਦੇ ਉੱਥੇ ਜਾਣੀ ਬੰਦੇ ਆਏ ਸੀ ਬੱਜੇ ਦਾ।
ਅੱਛਾ, ਤੁਸੀਂ ਇਹਦੀ ਮਦਦ ਕਰਨ ਲਈ ਉੱਥੇ ਉਹ ਬੋਰੇ ਚੁਕਾਉਣ ਗਏ, ਉੱਥੋਂ ਇਹ ਇਹਦੇ ਮਨ 'ਚ ਤੁਹਾਡੇ ਪ੍ਰਤੀ ਪਿਆਰ ਤੇ ਇੱਜ਼ਤ ਵੱਧ ਗਈ।
ਹਾਂਜੀ ਹਾਂਜੀ, ਬੋਰੇ ਚੁਕਾਉਣ ਗਏ। ਹਾਂਜੀ ਹਾਂਜੀ, ਪਿਆਰ ਪਿਆਰ ਵਧਿਆ ਕਿ ਵੀ ਸਾਡੀ ਨਹੀਂ ਸਾਡੀ ਨਹੀਂ ਜਾਣੀ ਇੱਜ਼ਤ ਮਾਣ ਕੀਤਾ ਵੀ ਜਾਣੀ ਫੋਰਮੈਨਾਂ ਤੋਂ ਕੰਮ ਨਹੀਂ ਲੈਣਾ, ਲੇਬਰ ਕੋਲੋਂ ਕੰਮ ਲੈਣਾ ਸੀ। ਵੀ ਲੇਬਰ 'ਤੇ ਗਏ ਸੀ ਤੇ ਲੇਬਰ ਦਾ ਹੀ ਕੰਮ ਕਰਕੇ ਹਾਲ ਤੱਕ ਨੇ।
ਅੱਛਾ ਅੱਛਾ ਫਿਰ ਇੱਕ ਹੋਰ ਕਿੱਸਾ ਵੀ ਹੈ ਜਿਹਦੇ ਕਰਕੇ ਤੁਹਾਡੀ ਗੂੜਤਾ ਹੋਰ ਵੱਧਦੀ ਹੈ ਜਿੰਮ ਨਾਲ।
ਹਾਂਜੀ ਹਾਂਜੀ, ਉਹ ਇਹ ਆ ਜੀ, ਤਕਰੀਬਨ ਅਸੀਂ ਜਦੋਂ ਉੱਥੋਂ ਸਾਡੀ ਕੰਪਨੀ ਕਿਸੇ ਹਿਸਾਬ ਨਾਲ ਫੇਲ ਹੋ ਗਈ ਨਾ, ਤੇ ਇਹ ਕਹਿਣ ਲੱਗਾ ਬਈ ਨਰਿੰਦਾ ਵੀ ਮੈਨੂੰ ਦੋ ਹੈਲਪਰ ਚਾਹੀਦੇ ਆ। ਤੇ ਮੈਂ ਕਿਹਾ ਵੀ ਕੀ ਕਰਨਾ ਹੈਲਪਰ, ਦੱਸ ਵੀ ਕੰਮ ਮਾੜਾ ਮੋਟਾ ਜਾਣ ਨੂੰ। ਕਿ ਅਸੀਂ ਤਾਂ ਉੱਥੋਂ ਕਾਹਲੇ ਸੀ, ਕੰਪਨੀ ਫੇਲ ਹੋ ਗਈ, ਉੱਥੋਂ ਕੰਪਨੀ ਦਾ ਕੰਮ ਬੰਦ ਹੋ ਗਿਆ ਸੀ। ਇਹ ਨਾ ਭੇਡਾਂ ਬੱਕਰੀਆਂ ਦਾ ਡਾਕਟਰ ਸੀਗਾ। ਇਹ ਕਹਿਣ ਲੱਗਾ ਵੀ ਮੈਨੂੰ ਭੇਡਾਂ ਬੱਕਰੀਆਂ ਮੁੰਨਣ ਲਈ, ਨਾਲ ਉਹਨਾਂ ਦੇ ਉਹ ਪਈਆਂ ਜੂਆਂ ਜਾਂ ਪਈਆਂ, ਖੁਰਕ ਪਈ ਆ, ਚਿੱਚੜ ਪਏ ਆ, ਵੀ ਉਹ ਉਹਨਾਂ ਨੂੰ ਆਪਾਂ ਮੁੰਨਣਾ ਆ ਭੇਡਾਂ ਨੂੰ, ਨਾਲ ਉਹਨਾਂ ਦੇ ਟੀਕੇ ਲਾਉਣੇ ਆ, ਬਾਦਾ ਉਹਨਾਂ ਨੂੰ ਦਵਾਈ ਵਿੱਚ ਨਲਾਉਣਾ ਆ। ਅਸੀਂ ਕਿਹਾ ਜੀ ਅਸੀਂ ਕਿਹਾ ਜੀ ਕੰਪਨੀ ਕੰਪਨੀ ਉੱਥੋਂ ਫੇਲ ਹੋ ਗਈ। ਇਹ ਭੇਡਾਂ ਬੱਕਰੀਆਂ ਦਾ ਡਾਕਟਰ ਵੀ ਸੀਗਾ, ਖੇਤੀਬਾੜੀ ਦਾ ਪੂਰਾ ਮਾਹਰ ਸੀਗਾ। ਅਤੇ ਇਹ ਕਹਿਣ ਲੱਗਾ ਤੁਸੀਂ ਜਾਣਾ ਨਾਲ? ਮੈਂ ਕਿਹਾ ਤੂੰ ਲੈ ਕੇ ਸਾਨੂੰ ਤੁਰਨ ਵਾਲੀ ਗੱਲ ਕਰ। ਅਸੀਂ ਤਕਰੀਬਨ ਉਹ ਜਾਣੀ ਦੂਏ ਦਿਨ ਸਵੇਰ ਨੂੰ ਦੱਸਤਾ ਵੀ ਸਵੇਰ ਨੂੰ ਆਪਾਂ ਜਾਣਾ। ਅਸੀਂ ਦੂਏ ਦਿਨ ਇਹਨਾਂ ਨੂੰ ਚੱਲ ਗਏ ਜੀ,
ਹੂੰ। ਅੱਛਾ
ਉੱਥੇ ਜਾ ਕੇ ਕੰਮ ਸ਼ੁਰੂ ਕਰਤਾ।
ਅੱਛਾ, ਇਹਦੇ ਨਾਲ ਹੀ ਰਹੇ ਤੁਸੀਂ, ਜਿਹੜੀ ਕੰਪਨੀ 'ਚ ਇਹ ਜਾਇਆ ਕਰੇ ਉਹੀ ਕੰਪਨੀ 'ਚ ਤੁਸੀਂ?
ਇਹਦੇ ਨਾਲ ਹੀ ਰਹੇ, ਇਹਦੇ ਨਾਲ ਹੀ ਰਹੇ। ਉਹ ਨਹੀਂ, ਸਾਨੂੰ ਉੱਥੇ ਜਿੱਥੇ ਜਿੱਥੇ ਭੇਡਾਂ ਬੱਕਰੀਆਂ ਦਾ ਫਾਰਮ ਸੀ ਨਾ ਬਹੁਤ ਵੱਡਾ, ਉੱਥੇ ਸਾਨੂੰ ਇਹ ਲੈ ਗਿਆ। ਉੱਥੇ ਫਿਰ ਕੰਮ ਇਹਨਾਂ ਮੈਂ ਤਕਰੀਬਨ ਛੇ ਸੱਤ ਅੱਠ ਨੌ ਮਹੀਨੇ ਕੀਤਾ ਤਕਰੀਬਨ।
ਅੱਛਾ।
ਉੱਥੇ ਪਿਆਰ ਇਹਨਾਂ ਇਹ ਵਧਿਆ ਵੀ ਇਹ ਸਾਨੂੰ ਨਾ ਇਹ ਸਾਨੂੰ ਰੋਜ਼ ਤਕਰੀਬਨ ਜੂਸ ਪਿਲਾਉਂਦਾ ਸੀ ਆ ਮਸੰਮੀ ਔਰ ਸੰਤਰੇ ਦਾ ਕੱਢ ਕੇ। ਅਤੇ ਇਹ ਦਿਨ ਦੇ ਟਾਈਮ ਰੋਟੀ ਰਾਟੀ ਘੱਟ ਖਾਂਦਾ ਸੀ, ਬਰੈਡਾਂ ਬਰੂਡਾਂ ਲਾ ਕੇ ਆਪਣਾ ਬੁੱਤਾ ਲਾਉਂਦਾ ਸੀ। ਅਤੇ ਇਹ ਸਾਨੂੰ ਦਿਨ ਦੇ ਟਾਈਮ ਜੂਸ ਪਿਲਾਉਣਾ, ਇਹ ਦਿਨ ਦੇ ਟਾਈਮ ਸਾਨੂੰ ਜੂਸ ਪਿਲਾਉਣਾ, ਤਾਂ ਅਸੀਂ ਇਹਨੂੰ ਰਾਤ ਨੂੰ ਰੋਟੀ ਖਿਲਾਉਣੀ। ਰੋਟੀ ਇਹਦੀ ਹੁੰਦੀ ਸੀ ਆਪਣੀ, ਸਾਡੀ ਹੁੰਦੀ ਸੀ ਰੋਟੀ ਕੰਪਨੀ ਦੀ, ਸਾਡੀ ਕੰਪਨੀ ਦੀ ਰੋਟੀ ਹੁੰਦੀ।
ਅੱਛਾ।
ਉਹਦੇ ਵਿੱਚ ਸਾਨੂੰ ਨਾ ਨੌ ਸੌ ਗ੍ਰਾਮ ਦੀ ਇੱਕ ਮੁਰਗੀ ਮਿਲਦੀ ਹੁੰਦੀ ਸੀ। ਅਸੀਂ ਉਹਦਾ ਤੜਕਾ ਤੜਕਾ ਗੰਢੇ ਗੁੰਡੇ ਟਮਾਟਰ ਟਮੂਟਰ ਪਾ ਕੇ ਉਹਨੂੰ ਥੋੜ੍ਹਾ ਜਿਹਾ ਵਧਾ ਲੈਣਾ ਵੀ ਚਲੋ ਨੌ ਸੌ ਗ੍ਰਾਮ ਥੋੜ੍ਹੀ ਹੁੰਦੀ ਤਕਰੀਬਨ, ਸਵੇਰੇ ਤਕਣੇ ਦੋ ਡੰਗ ਕਰਨੇ ਪੈਣੇ ਆ। ਅਤੇ ਉਹਦੇ ਵਿੱਚ ਗੰਢੇ ਗੁੰਡੇ ਪਾ ਕੇ ਥੋੜ੍ਹੀਆਂ ਨਾ ਵਾਧੂ ਪ੍ਰੋਗਰਾਮ ਬਣਾ ਲੈਣਾ। ਤਾਂ ਉਹਦੇ ਵਿੱਚ ਜਦੋਂ ਜਦੋਂ ਦੁਕਾਨ ਨੂੰ ਪੰਜ ਕੁ ਵਜੇ ਛੁੱਟੀ ਕਰਨੀ, ਘੰਟੇ ਕੁ ਦੇ ਸਮਾਨ ਤਿਆਰ ਕਰਨਾ, ਇਹ ਨਹਾ ਧੋ ਕੇ ਆ ਨਾ ਮੈਨੂੰ ਆਵਾਜ਼ ਮਾਰਨੀ ਵੀ ਨਰਿੰਦਾ। ਅਤੇ ਉਹ ਜਿਹੜਾ ਮੇਰੇ ਨਾਲ ਜੀਤ ਚਾਹਲ ਮੁੰਡਾ ਹੁੰਦਾ ਸੀ ਨਾ, ਅਤੇ ਅਸੀਂ ਦੋਵਾਂ ਨੂੰ ਸਾਨੂੰ ਮਿਲਦੀ ਹੁੰਦੀ ਸੀ ਮੁਰਗੀ, ਅਸੀਂ ਤਿੰਨਾਂ ਜਣਿਆਂ ਦਾ ਖਾਣਾ ਬਣਾ ਲੈਣਾ। ਅਤੇ ਉਹ ਜੀਤ ਚਾਹਲ ਨੇ ਕਹਿਣਾ ਵੀ ਨਰਿੰਦਾ ਵੀ ਕਿਤੇ ਆਉਣ ਵਾਲਾ, ਵੀ ਚੱਲ ਵੀ ਪਾ ਲਾ ਸਮਾਨ ਸਮੂਨ। ਜਦ ਨੂੰ ਇਹਨੂੰ ਬਾਹਰੋਂ ਆ ਕੇ ਮੈਨੂੰ ਆਵਾਜ਼ ਮਾਰ ਦੇਣੀ ਵੀ ਵੀ ਨਰਿੰਦਾ ਬਣ ਗਿਆ ਸਮਾਨ, ਮੈਂ ਕਹਿਣਾ ਵੀ ਆ ਜਾ ਜਿਮ ਬਣ ਗਿਆ ਕਿ ਨਹੀਂ। ਤੇ ਉਹਦਾ ਸਵਾਲ ਵਾਲਾ ਮੁੰਡਾ ਉਹ ਵੀ ਉੱਦਾਂ ਮੇਰਾ ਯਾਰ ਸੀ, ਉਹ ਵੀ ਵਧੀਆ ਸੀਗਾ। ਤੇ ਉਹ ਤਕਰੀਬਨ ਸਾਡਾ ਰੋਟੀ ਇਹਨੂੰ ਰੋਜ਼ਾਨਾ ਛੇ ਸੱਤ ਅੱਠ ਨੌ ਮਹੀਨੇ ਰੋਟੀ ਖਿਲਾਉਣਾ ਵੀ ਇਹਦਾ ਸਾਡਾ ਪਿਆਰ ਵਧਿਆ ਵੀ ਸਾਨੂੰ ਇਹਨੂੰ ਰੋਟੀ ਮੁਫਤ ਖਿਲਾਈ ਆ, ਆਪਣੇ ਖਾਣੇ ਵਿੱਚੋਂ ਖਿਲਾਈ ਕਿ ਨਹੀਂ।
ਤੁਸੀਂ ਆਪਣੇ ਖਾਣੇ ਚੋਂ ਇਹਨੂੰ ਰੋਟੀ ਖਵਾਉਂਦੇ ਰਹੇ ਜਿਮ ਨੂੰ?
ਹਾਂ, ਰੋਟੀ ਖਵਾਉਂਦਾ ਇਹ ਸਾਨੂੰ ਜੂਸ ਪਿਲਾਉਂਦਾ, ਕੰਮ ਤਾਂ ਬਰੋਬਰ ਬਰਾਬਰ ਆ ਉੱਦਾਂ ਕਿ ਨਹੀਂ ਇਹ।
ਹਾਂ।
ਹਾਂ,
ਅੱਛਾ, ਇਹਨੇ ਉਹ ਚੀਜ਼ ਦਾ ਅਹਿਸਾਨ ਮੰਨਿਆ ਤੁਹਾਡਾ।
ਉਹ ਅਸੀਂ ਦਾ ਦੇਖਿਆ ਵੀ ਸਾਨੂੰ ਇਹਨੇ ਜਾਣੀ ਅੱਠ ਨੌ ਮਹੀਨੇ, ਅੱਜ ਤਾਂ ਹੁਣ ਦੋ ਪ੍ਰਾਹੁਣੇ, ਦੂਏ ਦਿਨ ਦੂਏ ਦਿਨ ਬੰਦਾ ਕਹਿੰਦਾ ਭਾਈ ਚੱਲ ਜਾਣ ਤੇ ਚੰਗਾ ਆਖਦੇ। ਅਸੀਂ ਇਹਨੂੰ ਤਕਰੀਬਨ ਨੌ ਦਸ ਮਹੀਨੇ ਰੋਟੀ ਪਾਣੀ ਰਾਤ ਨੂੰ ਰੋਟੀ ਖਿਲਾਈ ਕਿ ਨਹੀਂ, ਦਿਨ ਦੇ ਟਾਈਮ ਬ੍ਰੈਡ ਆਉਂਦਾ ਖਾ ਲੈਂਦਾ ਕਿ ਨਹੀਂ। ਇਹਨੂੰ ਸਾਨੂੰ ਵੀ ਕਈ ਵਾਰ ਬ੍ਰੈਡ ਕਹਿਣਾ ਖਾ ਲਓ, ਪਰ ਅਸੀਂ ਉਹ ਬ੍ਰੈਡ ਨਹੀਂ ਸੀ ਖਾਂਦੇ, ਅਸੀਂ ਜੂਸ ਚਾਹ ਪੀ ਲੈਣਾ ਕਿ ਨਹੀਂ।
ਅੱਛਾ, ਉਹ ਕੰਪਨੀ ਨੇ ਰੋਟੀ ਤੁਹਾਡੀ ਲਾਈ ਹੋਈ ਸੀ, ਇਹਦੀ ਰੋਟੀ ਲਾਈ ਨਹੀਂ ਹੋਈ।
ਸਾਡੀ ਰੋਟੀ ਇਹਦੀ ਰੋਟੀ ਲਾਈ ਨਹੀਂ, ਇਹਦੀ ਆਪਣੀ ਰੋਟੀ ਸੀ,
ਤੁਸੀਂ ਉਹ ਰੋਟੀ ਚੋਂ ਆਪਣੀ ਚੋਂ ਇਹਨੂੰ ਰੋਟੀ ਖਵਾਉਂਦੇ ਰਹੇ।
ਆਪ ਆਪਣੀ ਰੋਟੀ ਉਹਨੂੰ ਦਿੱਤੀ ਕਿ ਸਭ ਵੀ ਸਾਡਾ ਪੁੰਨ ਦਾ ਥੋੜ੍ਹਾ ਜਿਹਾ ਲੱਗ ਗਿਆ ਇਹਨੂੰ, ਜਾਂ ਸਾਨੂੰ ਲੱਗ ਗਿਆ ਤਾਂ ਉਹਨੂੰ ਜਿੱਦਾਂ ਵੀ ਲਾ ਲਓ ਕਿ ਨਹੀਂ ਵਧੀਆ ਸੀ।
ਹਾਂ। ਅੱਛਾ, ਫੇਰ ਉਸ ਤੋਂ ਬਾਅਦ ਤੁਸੀਂ ਵਿਛੜਦੇ ਕਿਵੇਂ ਹੋ?
ਪਿੱਛੇ ਤੋਂ ਤਕਰੀਬਨ ਕੰਪਨੀ ਸਾਡੀ ਫੇਲ ਹੋ ਗਈ ਅਤੇ ਜਿਹੜੀਆਂ ਭੇਡਾਂ ਬੱਕਰੀਆਂ ਉਹਨਾਂ ਨੂੰ ਵੀ ਮੇਰਾ ਖਿਆਲ ਜਾਣੀ ਕੁਛ ਰਹਿ ਗਈਆਂ, ਕੁਛ ਚੱਲ ਗਈਆਂ, ਉਹ ਵੀ ਜਾਣੀ ਤਕਰੀਬਨ ਜਾਣੀ ਜਿੱਦਾਂ ਕੋਈ ਕੰਮ ਫੇਲ ਹੋ ਗਿਆ, ਜਾਣੀ ਕੰਮੇ ਸਾਰਾ ਫੇਲ ਹੋ ਗਿਆ ਕਿ ਨਹੀਂ।
ਅੱਛਾ,
ਕੰਮ ਫੇਲ ਨਾ ਫੇਰ ਇਹਨੂੰ ਕਹਿਣ ਲੱਗੇ ਵੀ ਭਾਈ ਤੈਨੂੰ ਵੀ ਜਾਣਾ ਪੈਣਾ,
ਵੀ ਆਪਦੇ ਮੁਲਕ ਵਗ ਜਾ।
ਇਹਨੂੰ ਆਪਣੇ ਮੁਲਕ ਤੋਂ ਚੱਲ ਜਾ ਵੀ ਜਾਣੀ ਜਾਣੀ ਸਾਡੇ ਕੋਲ ਕੰਮ ਹੈ ਨਹੀਂਗਾ, ਫਿਨਿਸ਼ ਹੋ ਗਿਆ ਕੰਮ। ਇਹ ਆਪਣੇ ਮੁਲਕ ਨੂੰ ਚੱਲ ਗਿਆ ਅਤੇ ਸਾਨੂੰ ਵੀ ਕਹਿਣ ਲੱਗੇ ਵੀ ਘੱਟ ਤਨਖਾਹ 'ਤੇ ਤੁਸੀਂ ਦਰੱਖਤ ਪੱਟੋ, ਦਰੱਖਤ ਲਾਓ, ਆਹ ਕਰੋ, ਆਹ ਕਰੋ। ਅਸੀਂ ਕਿਹਾ ਵੀ ਅਸੀਂ ਘੱਟ ਤਨਖਾਹ 'ਤੇ ਕੰਮ ਨਹੀਂ ਕਰਨਾ। ਪਹਿਲਾਂ ਸਾਨੂੰ ਮਿਲਦਾ ਸੀ ਚਾਰ ਕੁ ਹਜ਼ਾਰ ਰੁਪਈਆ ਮਹੀਨੇ ਦਾ ਇੰਡੀਆ ਦਾ, ਫਿਰ ਸਾਨੂੰ ਡੇਢ ਕੁ ਹਜ਼ਾਰ 'ਤੇ ਪੰਦਰਾਂ ਸੌ 'ਤੇ ਦੋ ਹਜ਼ਾਰ 'ਤੇ ਕਹਿੰਦੇ। ਮੈਂ ਕਿਹਾ ਵੀ ਅਸੀਂ ਨਹੀਂ ਕਰਨਾ, ਠੰਡ ਬਹੁਤ ਆ, ਵੀ ਅਸੀਂ ਚੱਲ ਜਾਣਾ ਇੰਡੀਆ ਕਿ ਨਹੀਂ। ਫਿਰ ਆਪਣੀ ਟਿਕਟ ਲੈ ਕੇ, ਟਿਕਟ ਸਾਡੀ ਆਉਣ ਜਾਣ ਦੀ ਰੱਖੀ ਸੀ ਕੰਪਨੀ, ਉਸ ਟਿਕਟ 'ਤੇ ਵੀ ਆ ਗਿਆ ਕਿ ਨਹੀਂ।
ਅੱਛਾ, ਤੁਸੀਂ ਜਿੰਮ ਨਾਲ ਕਿੰਨੇ ਸਾਲ ਇਕੱਠੇ ਰਹਿੰਦੇ ਹੋ ਤੁਸੀਂ ਤੇ ਜਿੰਮ?
ਦੋ ਸਾਲ ਇਕੱਠੇ ਰਹਿਣ ਦਾ ਕਿ ਨਹੀਂ, ਰੋਜ਼, ਹਾਂ ਰੋਜ਼ ਕਿ ਨਹੀਂ, ਰੋਜ਼ ਇਕੱਠੇ ਕਿ ਨਹੀਂ, ਲਗਾਤਾਰ ਦੋ ਸਾਲ। ਵਿੱਚ ਛੁੱਟੀ ਆਉਂਦੀ ਸੀ ਜਾਂ ਮੇਰੇ ਖਿਆਲ ਸ਼ੁੱਕਰਵਾਰ ਦੀ, ਹੁਣ ਤਾਂ ਚੇਤਾ ਭੁੱਲ ਗਿਆ, ਚਾਲੀ ਸਾਲ ਹੋ ਚੱਲੇ ਕਿ ਨਹੀਂ।
ਅੱਛਾ। ਅੱਛਾ, ਜਦੋਂ ਤੁਸੀਂ ਇੱਧਰ ਪੰਜਾਬ ਆ ਗਏ, ਉਹ ਗੋਰਾ ਆਸਟ੍ਰੇਲੀਆ ਚਲਿਆ ਗਿਆ ਜਿੰਮ ਤੁਹਾਡਾ ਮਿੱਤਰ, ਉਹ ਵਕਤ ਤੁਸੀਂ ਉਹਨੂੰ ਕੋਈ ਆਪਣਾ ਐਡਰੈਸ, ਕੋਈ ਥੌ ਟਿਕਾਣਾ ਦੱਸ ਕੇ ਆਉਂਦੇ ਹੋ ਵੀ ਜੇ ਕਦੇ ਪੰਜਾਬ ਆਇਆ, ਇੰਡੀਆ ਆਇਆ ਤਾਂ ਮਿਲ ਕੇ ਆਈ ਯਾਰ?
ਹਾਂਜੀ ਹਾਂਜੀ ਹਾਂਜੀ। ਨਹੀਂ, ਹਾਂ ਨਹੀਂ, ਅਸੀਂ ਨਹੀਂ ਇੰਨਾ ਜਿਹੜੇ ਟਾਈਮ ਉਦੋਂ ਹਲਾ ਲਾਲਾ ਹੋ ਗਏ ਵੀ ਉਹ ਵੀ ਚੱਲ ਗਿਆ, ਅਸੀਂ ਵੀ ਚੱਲ ਗਏ। ਜਿਹੜੇ ਮੁੜ ਕੇ ਜਾਣ ਜਿਹੜੇ ਇਹ ਜਾਣ ਲੱਗਾ ਦੱਸ ਕੇ ਵੀ ਨਹੀਂ ਗਿਆ ਕਿਤੇ, ਉੱਥੇ ਆਪਣੇ ਉੱਥੇ ਗਿਆ ਆਪਣੇ ਜਿੱਥੇ ਦਫ਼ਤਰ ਹੁੰਦਾ ਉੱਥੋਂ ਗਿਆ ਤੇ ਕਹਿੰਦੇ ਤੂੰ ਆਪਣਾ ਹਿਸਾਬ ਕਰ ਆਪਣਾ, ਤੂੰ ਜਾ, ਉੱਧਰ ਨੂੰ ਚੱਲ ਗਿਆ। ਅਸੀਂ ਇੱਧਰ ਨੂੰ ਆ ਗਏ, ਉੱਥੇ ਮੁੜ ਕੇ ਸਾਡੀ ਕੋਈ ਬਾਲੇ ਨੂੰ ਟੱਕ ਵੀ ਹੋਈ ਨਹੀਂ।
ਅੱਛਾ।
ਹਾਂ
ਅੱਛਾ, ਨਾ ਤੁਹਾਨੂੰ ਕੀ ਇਹਦਾ ਥੌ ਟਿਕਾਣਾ ਪਤਾ ਤੇ ਨਾ ਉਹਨੂੰ ਕੋਈ ਥੌ ਟਿਕਾਣਾ ਤੁਹਾਡਾ ਪਤਾ।
ਹਾਂ, ਉੱਦਾਂ ਉੱਦਾਂ ਉਹਨੂੰ ਇੰਨਾ ਪਤਾ ਹੈ ਵੀ ਇਹ ਪੰਜਾਬ ਦੇ ਆ ਤੇ ਸਾਨੂੰ ਪਤਾ ਹੈ ਉਹ ਆਸਟ੍ਰੇਲੀਆ ਦਾ ਨਹੀਂ।
ਅੱਛਾ।
ਹਾਂ,
ਅੱਛਾ, ਫਿਰ ਇਹ ਚਾਲੀ ਸਾਲਾਂ ਬਾਅਦ ਕਿਵੇਂ ਸਬੱਬ ਬਣਦਾ ਗਾ ਵੀ ਉਹ ਬੰਦਾ ਤੁਹਾਨੂੰ ਚਾਲੀ ਸਾਲਾਂ ਬਾਅਦ ਲੱਭ ਲੈਂਦਾ ਵੀ ਮੇਰਾ ਮਿੱਤਰ ਪੰਜਾਬ 'ਚ ਰਹਿੰਦਾ?
ਉਹ ਉਹ ਹੁਣ ਪੁੱਤ ਇੱਦਾਂ ਤੂੰ ਲਾ ਲਓ ਬਈ ਜਿੱਦਾਂ ਉਹਨੇ ਜਾਣੀ ਭਾਲ ਕੀਤੀ, ਕਿਉਂ ਸਾਡੇ ਕੋਲ ਤਾਂ ਇੱਥੇ ਆ ਕੇ ਹੁਣ ਤੇ ਜ਼ਿਮੀਂਦਾਰ ਜਫੇ ਫਸ ਗਏ ਆ। ਉਹਨੇ ਸਾਡੀ ਭਾਲ ਕੀਤੀ, ਉਹਦੇ ਨਾਲ ਨਾ ਇੱਕ ਆਸਟ੍ਰੇਲੀਆ ਦੇ ਵਿੱਚ ਫਿਰੋਜ਼ਪੁਰ ਦਾ ਮੁੰਡਾ ਕੰਮ ਕਰਦਾ ਸੀ ਪੰਜਾਬੀ, ਜਿੱਦਾਂ ਅਸੀਂ ਕੰਮ ਕਰਦੇ ਸੀ ਉਹਦੇ ਨਾਲ ਕੰਮ ਕਰਦਾ ਸੀ।
ਉਹਨਾਂ ਨੂੰ ਕਿਹਾ ਵੀ ਜਿਹੜੇ ਪੰਜਾਬ ਦੇ ਮੁੰਡੇ ਨਾ ਦੋ ਮੇਰੇ ਨਾਲ ਕੰਮ ਕਰਦੇ ਸੀ, ਨਰਿੰਦਰ ਤੇ ਆਪਣਾ ਜੀ ਚਾਲ, ਵੀ ਉਹ ਕਿੱਥੇ ਦੇ ਸੀ? ਉਹ ਕਹਿਣ ਲੱਗਾ ਜੀ ਮੈਨੂੰ ਤਾਂ ਪਤਾ ਨਹੀਂ, ਵੀ ਆਪਾਂ ਪਤਾ ਹੌਲੀ ਸੇ ਕਰ ਲੈਂਦੇ ਹਾਂ। ਐਡਰੈਸ ਤਕਰੀਬਨ ਤੁਸੀਂ ਲਾ ਲਓ ਵੀ ਪਹਿਲਾਂ ਉੱਧਰੋਂ ਉਹਨੇ ਪੁਲਿਸ ਵਾਲਿਆਂ ਨੂੰ ਕਿਹਾ, ਇਹ ਫਿਰ ਪੁਲਿਸ ਵਾਲਿਆਂ ਨੇ ਗਾਂਹ ਤੋਂ ਇਨਕੁਆਇਰੀ ਕੀਤੀ ਸਾਰੀ ਵੀ ਜਾਣੀ ਕਿੱਥੇ ਦੇ ਬੰਦੇ ਹੈਗੇ ਆ ਕਿ ਨਹੀਂ।
ਉਹਦੇ ਕੋਲੇ ਜਦੋਂ ਤੁਸੀਂ ਕਹਿੰਦੇ ਹੋ ਵੀ ਉਹ ਪੁਲਿਸ ਕੋਲੇ ਗਿਆ, ਪੁਲਿਸ ਉਧਰਲੀ ਪੁਲਿਸ ਵਾਲਿਆਂ ਨੂੰ ਉਹਨੇ ਆਖਿਆ ਵੀ ਇਨਕੁਆਰੀ ਇੱਧਰ ਭੇਜੋ।
ਹਾਂਜੀ ਹਾਂਜੀ।
ਅੱਛਾ, ਉਹਦੇ ਕੋਲੇ ਕੋਈ ਤਾਂ ਚੀਜ਼ ਹੋਊਗੀ, ਉਹਦੇ ਕੋਲੇ ਫੋਟੋਆਂ ਸੀ ਜਾਂ ਐਡਰੈਸ ਸੀ?
ਐਡਰੈਸ ਐਡਰੈਸ ਮੇਰਾ ਖਿਆਲ ਹੈ ਤਕਰੀਬਨ ਉਹਦੇ ਕੋਲ ਜਾਣੀ ਕੋਈ ਸ਼ਾਇਦ ਉਹਦੇ ਕੋਲ ਚਿੱਠੀ ਚਿੱਠੀ ਹੱਥ ਆਈ ਹੋਵੇ ਕਿ ਨਹੀਂ, ਇਹ ਨਹੀਂ ਹੁਣ ਪੱਕਾ ਨਹੀਂ ਮੈਂ ਕਹਿ ਸਕਦਾ।
ਕਿਹੜੀ ਚਿੱਠੀ?
ਚਿੱਠੀ ਜਿਹੜੇ ਉਦੋਂ ਚਿੱਠੀਆਂ ਦੇ ਕੰਮ ਦਾ ਉਹਦਾ ਫੋਨ ਨੰਬਰ ਤਾਂ ਹੈ ਹੀ ਨਹੀਂ ਸੀ, ਨਾ ਕੋਈ ਐਡਰੈਸ ਸੀ ਸਾਡਾ।
ਚਿੱਠੀ ਤੁਸੀਂ ਉਰੇ ਭੇਜੀ ਹੋਈ ਸੀ ਪੰਜਾਬ?
ਚਿੱਠੀ ਤੱਕ ਨਹੀਂ, ਚਿੱਠੀਆਂ ਉਹ ਸਾਡੀਆਂ ਕਈ ਵਾਰ ਚਿੱਠੀਆਂ ਜਦੋਂ ਕੰਮ ਛੱਡ ਕੇ ਗਾਂਹ ਚੱਲਦੇ, ਪਿੱਛੇ ਜਦੋਂ ਡਾਕ ਆਉਂਦੀ ਉਹ ਸਾਨੂੰ ਕਈ ਵਾਰ ਚਿੱਠੀਆਂ ਪਾਉਂਦੇ, ਹੋ ਸਕਦਾ ਉਹਦੇ ਕੋਲ ਕੋਈ ਚਿੱਠੀ ਰਹਿ ਗਈ ਹੋਵੇ।
ਅੱਛਾ, ਜਿਹਦੇ ਤੁਹਾਡਾ ਪਤਾ ਲਿਖਿਆ ਹੋਇਆ ਸੀ।
ਹਾਂ, ਸਾਡੀ ਚਿੱਠੀ ਉਹ ਕੋਲ ਰਹਿ ਗਈ। ਉਹ ਸਾਡੇ ਇੰਡੀਆ ਚਿੱਠੀਆਂ, ਉਦੋਂ ਚਿੱਠੀਆਂ ਦਾ ਕੰਮ ਸੀ, ਫੋਨ ਤਾਂ ਉਦੋਂ ਹੈ ਨਹੀਂ ਸੀਗੇ, ਚਿੱਠੀਆਂ ਪਾਉਂਦੇ ਸੀ ਕਈ ਵਾਰ ਨਾ। ਜਦੋਂ ਇੱਥੋਂ ਭੇਡਾਂ ਬੱਕਰੀਆਂ ਉੱਥੋਂ ਜਿਹੜੇ ਛੱਡ ਕੇ ਅਸੀਂ ਗਾਂਹ ਚੱਲ ਗਏ, ਉਹ ਚਿੱਠੀਆਂ ਉੱਥੇ ਜਾਂਦੀਆਂ ਰਹੀਆਂ। ਉਹ ਕਦੇ ਉਹਦੇ 'ਚ ਉੱਥੋਂ ਚਿੱਠੀ ਆ ਗਈ ਜਾਂ ਉੱਥੋਂ ਕਦੇ ਸਾਡੇ ਗਈ, ਜਿਹੜੇ ਪਤਾ ਨਹੀਂ ਕਿਸ ਹਿਸਾਬ ਨਾਲ ਐਡਰੈਸ ਜਾਣੀ ਸਾਡਾ ਲਿਆ ਕਿ ਨਹੀਂ।
ਅੱਛਾ, ਤੁਸੀਂ ਕਹਿੰਦੇ ਵੀ ਉਹਦੇ ਕੋਲ ਫੋਟੋਆਂ ਵੀ ਸੀ ਤੁਹਾਡੀਆਂ ਪੁਰਾਣੀਆਂ?
ਫੋਟੋਆਂ ਸੀਗੀਆਂ ਪੁਰਾਣੀਆਂ, ਹੁਣ ਵੀ ਉਹ ਦਿਖਾਲਦਾ ਕਈ ਵਾਰ ਦਿਖਾਲਦਾ ਫੋਟੋਆਂ ਆਪਣੇ।
ਅੱਛਾ, ਫਿਰ ਉਹਨੇ ਦੱਸਿਆ ਵੀ ਤੂੰ ਤੁਸੀਂ ਉਹਨੂੰ ਪੁੱਛਿਆ ਵੀ ਕਿਵੇਂ ਲੱਭਿਆ, ਉਹ ਗੱਲ ਤੇ ਆਓ ਮਾੜਾ ਜਿਹਾ।
ਨਹੀਂ, ਉਹਨੇ ਇਹ ਗੱਲ ਕਹੀ ਬਈ ਅਸੀਂ ਪਹਿਲਾਂ ਆਪਣੇ ਉੱਥੇ ਪੁਲਿਸ ਪੁਲਿਸ ਜਾਣੀ ਜਿੱਥੇ ਪੁਲਿਸ ਆ ਉਹਨਾਂ ਦਾ ਆਸਟ੍ਰੇਲੀਆ ਦੇ ਵਿੱਚ, ਉਹਨਾਂ ਨੂੰ ਕਿਹਾ ਵੀ ਜਾਣੀ ਪੁਲਿਸ ਵਾਲਿਆਂ ਨੂੰ ਵੀ ਆਹ ਮੈਂ ਇੰਡੀਆ 'ਚ ਬੰਦੇ ਆ ਮੇਰੇ ਸੱਜਣ ਮਿੱਤਰ ਲੜਕੇ ਆ ਦੋ, ਨਰਿੰਦਰ ਤੇ ਜੀਤ ਚਾਹਲ, ਵੀ ਉਹਨਾਂ ਦੀ ਭਾਲ ਕਰਕੇ ਦਿਓ। ਉੱਧਰਲੀ ਪੁਲਿਸ ਨੇ ਫਿਰ ਇੱਥੇ ਆਪਣੇ ਪੁਲਿਸ ਵਾਲਿਆਂ ਨਾਲ ਕੰਟੈਕਟ ਕੀਤਾ ਕਿ ਨਹੀਂ, ਉਹਨਾਂ ਤੋਂ ਫਿਰ ਗਾਂਹ ਤੋਂ ਗਾਂਹ ਪਤਾ ਕੀਤਾ।
ਅੱਛਾ।
ਇਹ ਆਦਮਪੁਰੋਂ ਸਾਨੂੰ ਇੱਥੋਂ ਸਾਡਾ ਜਲੰਧਰ ਜ਼ਿਲ੍ਹਾ ਆ, ਉਹਨੇ ਆਦਮਪੁਰ ਦੀ ਪੁਲਿਸ ਵਾਲਿਆਂ ਤੋਂ ਆਦਮਪੁਰ ਦੀ ਪੁਲਿਸ ਨੇ ਉਹ ਜੀਤ ਚਾਹਲ ਆਪਣਾ ਲੱਭਿਆ ਸਗਵਾਲ ਤੋਂ।
ਅੱਛਾ।
ਸਗਵਾਲ ਤੋਂ ਜਦੋਂ ਲੱਭਿਆ ਤਾਂ ਉਹ ਸਗਵਾਲ ਵਾਲਿਆਂ ਨੇ ਦੱਸਿਆ ਵੀ ਇਹਦੇ ਨਾਲ ਮੁੰਡਾ ਮੇਰੇ ਡੈਡੀ ਦੇ ਉਹ ਜੀਤ ਚਾਹਲ ਤਾਂ ਹੁਣ ਮੁੱਕ ਗਿਆ ਵਿਚਾਰਾ। ਉਹਦੇ ਲੜਕੇ ਨੇ ਦੱਸਿਆ ਵੀ ਇਹਦੇ ਨਾਲ ਮੁੰਡਾ ਇੱਕ ਨੰਗਲ ਸਰਾਲੇ ਦਾ ਕੰਮ ਕਰਦਾ ਸੀਗਾ, ਉਹ ਉਹਦਾ ਦੋਸਤ ਸੀਗਾ ਕਿ ਨਹੀਂ ਮੇਰਾ ਜੀਤ ਚਾਹਲ। ਫਿਰ ਦੋਸਤ ਇਕੱਠੇ ਜੋ ਕੰਮ ਕਰਦੇ ਰਹੇ। ਉਹ ਫਿਰ ਮੈਨੂੰ ਤਾਂ ਤਕਰੀਬਨ ਜਾਣ ਲੱਗਾ ਮਿਲਿਆ ਪੰਜ ਛੇ ਦਿਨ ਤਾਂ ਪਹਿਲਾਂ ਉਹਨਾਂ ਨਾਲ ਘੁੰਮਦਾ ਕੰਮ ਜਰਾ ਮੇਰੇ ਮੇਰੇ ਕੋਲ ਮੇਰੇ ਕੋਲ ਤਾਂ ਇੱਕੋ ਰਾਤ ਰਿਹਾ। ਉਹ ਜਿੱਦਣ ਮੇਰੇ ਕੋਲ ਆ ਇੱਕੋ ਰਾਤ ਦੀ, ਉਹ ਮੇਰੇ ਕੋਲ ਇੱਕੋ ਰਾਤ ਰਿਹਾ, ਇੱਕੋ ਰਾਤ ਮੈਨੂੰ ਤਾਂ ਸਾਰੀ ਰਾਤ ਨੀਂਦ ਨਹੀਂ ਆਈ ਖੁਸ਼ੀ ਦੇ ਵਿੱਚ ਕਿ ਨਹੀਂ।
ਅੱਛਾ, ਫਿਰ ਜਦੋਂ ਉਹ ਗੋਰੇ ਨੇ ਪੁਲਿਸ ਨੂੰ ਦੱਸਿਆ, ਪੁਲਿਸ ਨੂੰ ਉਹਨੇ ਫੋਟੋਆਂ ਦਿੱਤੀਆਂ ਵੀ ਆਹ ਬੰਦੇ ਨੇ?
ਫੋਟੋਆਂ ਦਿੱਤੀਆਂ ਹੋਣਗੀਆਂ ਕਿ ਨਹੀਂ, ਫੋਟੋਆਂ ਦਿੱਤੀਆਂ ਹੋਣਗੀਆਂ।
ਇਹ ਤੁਹਾਨੂੰ ਪਤਾ ਨਹੀਂ ਹੈਗਾ ਵੀ ਕੀ।
ਨਹੀਂ, ਸਾਨੂੰ ਨਹੀਂ ਕੋਈ ਪਤਾ, ਸਾਨੂੰ ਨਹੀਂ ਪਤਾ।
ਅੱਛਾ, ਫਿਰ ਤੁਹਾਡੇ ਕੋਲ ਇਹ ਸੁਨੇਹਾ ਕਿਵੇਂ ਆਉਂਦਾ ਗਾ ਵੀ ਗੋਰਾ ਮਿਲਣ ਆ ਰਿਹਾ ਜਾਂ ਗੋਲੇ ਗੋਰੇ ਨੇ ਪੁਲਿਸ ਵਾਲਿਆਂ ਤੋਂ ਤਫਤੀਸ਼ ਕਰਾਈ ਆ ਵੀ ਬੰਦੇ ਕਿੱਥੇ ਨੇ?
ਉਹ ਫਿਰ ਜਦੋਂ ਜਦੋਂ ਸਗਵਾਲ ਤੋਂ ਲੱਭ ਪਿਆ ਨਾ, ਜੀਤ ਚਾਹਲ ਦਾ ਐਡਰੈਸ ਲੱਭ ਲਿਆ ਉਹਨੇ, ਫਿਰ ਜੀਤ ਚਾਹਲ ਨੇ ਦਿੱਤਾ ਉਹਨਾਂ ਨੂੰ ਆਪਣਾ ਫੋਨ ਨੰਬਰ।
ਅੱਛਾ।
ਉਹ ਫਿਰ ਜੀਤ ਚਾਹਲ ਨੂੰ ਉਹਨਾਂ ਦਾ ਫਿਰ ਫੋਨ ਆਇਆ ਵੀ ਅਸੀਂ ਗੋਰੇ ਨੇ ਵੀ ਮਿਲਣ ਆਉਣਾ ਕਿ ਨਹੀਂ।
ਅੱਛਾ, ਉਹ ਜਿਹੜਾ ਤੁਹਾਡਾ ਨਾਲ ਮਿੱਤਰ ਸੀਗਾ, ਉਹਨੇ ਗੋਰੇ ਨੂੰ ਆਪਣਾ ਫੋਨ ਨੰਬਰ ਭੇਜਤਾ?
ਹਾਂਜੀ, ਫੋਨ ਨੰਬਰ ਫੋਨ ਨੰਬਰ ਭੇਜਤਾ, ਹਾਂਜੀ।
ਅੱਛਾ, ਤੁਹਾਨੂੰ ਫਿਰ ਇਹ ਖਬਰ ਕਿਵੇਂ ਮਿਲਦੀ ਆ ਵੀ ਗੋਰੇ ਨੇ ਪਤਾ ਕਰਵਾਇਆ, ਗੋਰੇ ਨੂੰ ਤੁਹਾਡਾ ਐਡਰੈਸ ਮਿਲ ਗਿਆ, ਇਹ ਗੱਲਬਾਤ ਕਿਵੇਂ ਬਣਦੀ ਹੈ ਸਰ?
ਇਹ ਮੈਨੂੰ ਤਾਂ ਫਿਰ ਮੇਰੇ ਮਿੱਤਰ ਦੇ ਮੁੰਡੇ ਨੇ ਦੱਸਿਆ ਨਾ, ਜੀਤ ਚਾਹਲ ਨੇ, ਜੀਤ ਚਾਹਲ ਦੇ ਮੁੰਡੇ ਨੇ ਦੱਸਿਆ ਨਾ ਸਗਵਾਲ ਤੋਂ ਮੈਨੂੰ ਪਤਾ ਲੱਗਾ। ਜਦੋਂ ਮੈਨੂੰ ਪਤਾ ਲੱਗਾ ਵੀ ਜੀਤ ਚਾਹਲ ਮੁੱਕ ਗਿਆ, ਫਿਰ ਮੈਂ ਉੱਥੇ ਮਹਿਸੂਸ ਕਰਨ ਗਿਆ ਹੁੰਦਾ ਸਵੇਰ ਨੂੰ, ਜਿੱਦਾਂ ਰਾਤ ਨੂੰ ਪਤਾ ਲੱਗਾ, ਸਵੇਰ ਮੈਂ ਸਕੂਟਰ ਚੱਕ ਕੇ ਸਗਵਾਲ ਚਲ ਗਿਆ ਆਪਣੇ ਮਿੱਤਰ ਦਾ ਅਫਸੋਸ ਕਰਨ।
ਆਪਦੇ ਮਿੱਤਰ ਦਾ ਅਫਸੋਸ ਕਰਨ। ਅੱਛਾ, ਫਿਰ ਜਦੋਂ ਤੁਸੀਂ ਆਪਣੇ ਮਿੱਤਰ ਦਾ ਅਫਸੋਸ ਕਰਨ ਉੱਥੇ ਜਾਂਦੇ ਹੋ ਫਿਰ?
ਹਾਂਜੀ, ਮੈਂ ਮਹਿਸੂਸ ਕਰਕੇ ਆ ਗਿਆ। ਤੇ ਉਹਨੇ ਕਿਹਾ ਵੀ ਜਿਹਨੇ ਗੋਰੇ ਨੇ ਗੋਰੇ ਨੇ ਇੱਥੇ ਆਉਣਾ ਤਿੰਨਾਂ ਮਹੀਨਿਆਂ ਤੇ, ਵੀ ਗੋਰੇ ਨੇ ਤਿੰਨਾਂ ਮਹੀਨਿਆਂ ਤੇ ਆਉਣਾ। ਮੈਂ ਆ ਕੇ ਘਰ ਰੌਲਾ ਪਾਤਾ ਵੀ ਮੇਰੇ ਸੱਜ ਮੇਰੇ ਮਿੱਤਰ ਨੇ ਗੋਰੇ ਜਿਮ ਨੇ ਆਉਣਾ ਵੀ ਇੱਥੇ ਮੇਰੇ ਕੋਲ ਆਪਣੇ ਕੋਲ। ਤੇ ਮੈਂ ਉਹਨੂੰ ਕਿਹਾ ਵੀ ਮੇਰੀ ਫਿਰ ਇੱਥੇ ਮੈਂ ਵੀ ਉਹਨੂੰ ਫਿਰ ਫੋਨ ਲਾਤਾ ਕਿ ਮੈਥੋਂ ਫੋਨ ਨੰਬਰ ਇਹਦਾ ਜਿਮ ਲੈ ਆਇਆ। ਉਹ
ਅੱਛਾ, ਤੁਸੀਂ ਉੱਥੋਂ ਆਪਦੇ ਮਿੱਤਰ ਦੇ ਘਰੋਂ ਫੋਨ ਨੰਬਰ ਲੈ ਆਏ,
ਉੱਥੋਂ ਲਿਆ ਮੈਂ ਫੋਨ ਤੇ। ਫਿਰ ਮੈਂ ਆਪਣੇ ਇੱਥੇ ਆਪਣੇ ਮੇਰਾ ਦੂਆ ਆਪਣਾ ਮੇਰਾ ਭਤੀਜਾ ਪੋਤਾ ਮੇਰਾ, ਉਹਦੇ ਕੋਲ ਮੈਂ ਫੋਨ ਕਰਾਇਆ। ਮੈਂ ਕਿਹਾ ਬਈ ਇੱਦਾਂ ਕਰਕੇ ਆ ਨੰਬਰ ਲਾ ਕੇ ਨਹੀਂ। ਉਹ ਫਿਰ ਜਦੋਂ ਮੇਰੇ ਗੋਰੇ ਨਾਲ ਹੋਈ ਤਾਂ ਹੈਲੋ ਹੋਈ ਤਾਂ ਆਹਮੋ ਸਾਹਮਣੇ ਫੋਟੋ ਆ ਕੇ, ਜਿੱਦਾਂ ਕਹਿੰਦੇ ਫੇਸਬੁੱਕ ਤੇ ਥੋੜ੍ਹੇ ਜਿਹਾ ਘੱਟ ਪੜ੍ਹੇ ਆ।
Video call.
ਉਹ ਜਦੋਂ ਵੀਡੀਓ ਕਾਲ 'ਤੇ ਗੱਲ ਹੋਈ ਤਾਂ ਉਹ ਜਦੋਂ ਆਪਸ ਵਿੱਚ ਅਸੀਂ ਦੇਖਿਆ ਤਾਂ ਮੇਰੇ ਤਾਂ ਅੱਖਾਂ ਦੇ ਵਿੱਚ ਪਾਣੀ ਆ ਗਿਆ, ਤਾਂ ਉਹਦਾ ਵੀ ਬਸ ਖੁਸ਼ੀ ਦਾ ਕੋਈ ਸਾਲਾ ਪਤਾ ਨਾ ਲੱਗੇ ਕਿ ਨਹੀਂ। ਅੱਛਾ, ਕਰਦੇ ਕਰਦੇ ਫਿਰ ਮੈਂ ਉਹਨੂੰ ਮੈਂ ਗੋਰੇ ਨੂੰ ਕਿਹਾ, ਮੈਂ ਕਿਹਾ ਕਦੋਂ? ਕਹਿੰਦਾ ਵੀ, ਮੈਂ ਕਿਹਾ ਬਈ ਤੂੰ ਇੱਦਾਂ ਕਰ, ਜਦੋਂ ਮਰਜ਼ੀ ਸਾਡੇ ਵੱਲੋਂ ਨਾ ਤੇਰੇ ਲਈ ਜਾਣੀ ਹਰ ਟਾਈਮ ਖੁੱਲ੍ਹੀ ਛੁੱਟੀ, ਤੇ ਜਦੋਂ ਆਉਣ ਵਾਲੀ ਗੱਲ ਕਰਦੇ ਦਿੱਲੀ ਉੱਤਰ ਚਾਹੇ ਅੰਮ੍ਰਿਤਸਰ ਉੱਤਰ, ਤੈਨੂੰ ਲੈ ਕੇ ਜਾਵਾਂਗੇ।
ਅੱਛਾ।
ਤੇ ਉਹ ਤਕਰੀਬਨ ਜਿੱਦਣ ਆਇਆ ਤੇ ਫਿਰ ਪਹਿਲਾਂ ਸੰਘਵਾਲ ਚਲ ਗਿਆ
ਹੂੰ, ਉਹ ਤੁਹਾਡੇ ਮਿੱਤਰ ਦੇ ਘਰੇ।
ਉਹ ਹਾਂ, ਉਹ ਉਹ ਕੋਲ ਫਿਰ ਤਿੰਨ ਪੰਜ ਚਾਰ ਦਿਨ ਰਿਹਾ, ਨਾਲ ਸ਼ਾਪਿੰਗ ਕਰਦੇ ਕੁਰਦੇ ਰਹੇ। ਕਿਉਂ ਮੇਰੇ ਕੋਲ ਤਾਂ ਇੰਨਾ ਟਾਈਮ ਵੀ ਨਹੀਂ, ਉੱਦਾਂ ਤਾਂ ਮੇਰੇ ਲੜਕੇ ਆਏ ਸੀ, ਇਹ ਵੀ ਲਿਜਾ ਵੀ ਸਕਦੇ ਸੀ, ਪਰ ਉਹ ਉੱਥੇ ਤਕਰੀਬਨ ਜ਼ਿਆਦਾ ਦਿਨ ਬਤੀਤ ਕੀਤੇ, ਮੇਰੇ ਕੋਲ ਤਾਂ ਤਕਰੀਬਨ ਇੱਕੋ ਦਿਨ ਰਿਹਾ, ਇੱਕ ਰਾਤ ਦਿਨ।
ਅੱਛਾ ਮਾਤਾ ਜੀ, ਤੁਸੀਂ ਦੱਸਦੇ ਹੋ ਵੀ ਗੋਰੇ ਨੇ ਇਹਨਾਂ ਨੂੰ ਦੱਸਤਾ ਵੀ ਮੈਂ ਤਿੰਨ ਮਹੀਨਿਆਂ ਤੱਕ ਆਉਣਾ, ਤੇ ਤਿੰਨ ਮਹੀਨਿਆਂ 'ਚ ਇਹਨੇ ਗੋਰ ਇਹਨਾਂ ਨੇ ਗੋਰੇ ਦੀਆਂ ਗੱਲਾਂ ਕਰੀ ਜਾਣੀਆਂ ਤੁਹਾਡੇ ਕੋਲ।
ਸਾਨੂੰ ਸੌਣਾ ਭਾਰੀ ਕਰਤਾ
ਕਿਉਂ,
ਵੀ ਮੇਰੇ ਐ ਆਉਣਾ ਆਉਣਾ, ਮੈਂ ਆਹ ਕਰਦੇ ਸੀ, ਅਸੀਂ ਇਕੱਠੇ ਆਹ ਕਰਦੇ ਸੀ। ਫਿਰ ਮੈਂ ਆਪਣੇ ਮੁੰਡੇ ਨੂੰ ਦੱਸਿਆ ਬਾਹਰਲੇ ਨੂੰ, ਮੈਂ ਕਿਹਾ ਪੁੱਤ ਇਹ ਤਾਂ ਸਾਨੂੰ ਸੌਣਾ ਵੀ ਭਾਰੀ, ਨਾ ਖਾਣਾ ਨਾ ਸੌਣਾ ਹੈਂ, ਤੇ ਸਾਡੀ ਵੀ ਨੀਂਦ ਖਰਾਬ ਕੀਤੀ।
ਕੀ ਕਰਦੇ ਰਹਿੰਦੇ ਸੀ ਇਹੋ ਜਿਹਾ?
ਬਸ ਉਹਦੀਆਂ ਹੀ ਗੱਲਾਂ ਕਰੀ ਜਾਣੀਆਂ। ਅਸੀਂ ਕਹਿਣਾ ਵੀ ਬਾਹਲੀਆਂ ਨਾ ਗੱਲਾਂ ਕਰਨ, ਇੱਥੇ ਕੋਈ ਨਹੀਂ ਆਉਂਦਾ ਗੋਰਾ।
ਅੱਛਾ
ਇਹ ਕਹਿੰਦਾ ਵੀ ਉਹਦਾ ਤਾਂ ਮੈਨੂੰ ਆਇਆ ਫੋਨ, ਮੈਂ ਆਉਣਾ ਹੀ ਆਉਣਾ, ਉਹਨੇ
ਅੱਛਾ, ਇਹ ਤੁਹਾਨੂੰ ਕਹਿੰਦੇ ਸੀ ਵੀ ਗੋਰਾ ਕਹਿੰਦਾ ਵੀ ਮੈਨੂੰ ਮੈਂ ਆਉਣਾ ਹੀ ਆਉਣਾ, ਤੁਸੀਂ ਯਕੀਨ ਨਹੀਂ ਮੰਨਦੇ?
ਆਉਣਾ ਹੀ ਆਉਣਾ। ਅਸੀਂ ਨਹੀਂ ਸੀ ਯਕੀਨ ਮੰਨਦੇ।
ਇਹ ਨਹੀਂ ਸੀ ਯਕੀਨ ਬਣਦਾ, ਇਹ ਨਹੀਂ ਯਕੀਨ ਬਣਦਾ। ਮੈਨੂੰ ਤਾਂ ਪਤਾ ਹੈ ਜਦੋਂ ਮੇਰੀ ਫੋਨ 'ਤੇ ਗੱਲ ਹੋਈ ਉਹਨੂੰ ਆਉਣਾ ਆਉਣਾ ਪੱਕਾ ਕਿ ਨਹੀਂ।
ਅੱਛਾ, ਨਹੀਂ ਤੁਸੀਂ ਇਹਨਾਂ ਨੂੰ ਇਹ ਨਹੀਂ ਆਖਿਆ ਹੈਗਾ ਵੀ ਤੁਸੀਂ ਇਹ ਵੀ ਦੱਸਦੇ ਹੋ ਵੀ ਅਸੀਂ ਤਾਂ ਪਾਗਲ ਹੋਣ ਵਾਲੇ ਹੋ ਗਏ, ਇਹਨਾਂ ਨੇ ਸਾਰੇ ਦਿਨ ਗੋਰੇ ਦੀਆਂ ਗੱਲਾਂ।
ਹਾਂਜੀ, ਪਾਗਲ ਹੀ ਕਰਤਾ ਇਹਨੇ ਸਾਨੂੰ, ਉਹਦੀਆਂ ਹੀ ਕਰੀ ਜਾਣੀਆਂ ਦਿਨ ਰਾਤ।
ਕੋਈ ਮੈਂ ਰਿਸ਼ਤੇਦਾਰ ਨਹੀਂ ਛੱਡਿਆ ਜਿਹਨੂੰ ਮੈਂ ਨਹੀਂ ਦੱਸਿਆ। ਮੈਂ ਕਿਹਾ ਮੇਰੇ ਦੋਸਤ ਨੇ ਆਉਣਾ, ਮੇਰੇ ਫਰੈਂਡ ਨੇ ਆਉਣਾ, ਨਾਲ ਅੰਗਰੇਜ਼ੀ ਬੋਲੀ ਵਾਲੀ ਅੱਧ ਪਚੱਧੀ
ਸਾਰੇ ਹੀ ਪਿੰਡ ਦਿਆਂ ਨੂੰ,
ਹਾਂਜੀ।
ਪਿੰਡ 'ਚ ਵੀ ਸਾਰੇ ਰੌਲਾ ਪਾਤਾ ਤੇ ਰਿਸ਼ਤੇਦਾਰਾਂ ਦੇ ਵੀ ਸਾਰੇ ਰੌਲਾ ਪਾਇਆ,
ਅੱਛਾ, ਕੀ ਕਹਿੰਦੇ ਵੀ ਗੋਰਾ ਹੋਣਾ?
ਗੋਰੇ ਰੌਲਾ।
ਮੇਰੇ ਯਾਰ ਨੇ ਆਉਣਾ, ਮੇਰੇ ਯਾਰ ਨੇ ਆਉਣਾ। ਅਸੀਂ ਕਿਹਾ ਜਦੋਂ ਆਊਗਾ ਵੀ ਦੇਖ ਲਵਾਂਗੇ, ਵੀ ਹੁਣ ਸਾਨੂੰ ਤਾਂ ਖਾ- ਸੌਣ ਦੇ ਜਾਂ ਸਾਨੂੰ ਖਾਣ ਦੇ ਕੁਛ।
ਅੱਛਾ।
ਬਹੁਤ ਇਹਨੂੰ ਇੰਨਾ ਚਾਅ ਸੀ ਨਾ,
ਅੱਛਾ, ਤੁਸੀਂ ਅੱਛਾ ਇਹਨਾਂ ਨੇ ਤੁਹਾਡਾ ਸੌਣਾ ਦੁੱਭਰ ਕਰਤਾ ਤਿੰਨ ਮਹੀਨੇ।
ਬਹੁਤ ਸਾਨੂੰ ਤੇ ਇਹਨੇ ਇੰਨਾ ਨਾ ਨਾ ਸੌਣ ਦੇਣਾ ਨਾ ਆਪ ਸੌਣਾ, ਏਦਾਂ ਇੰਨਾ ਚਾਅ ਸੀ।
ਅੱਛਾ ਅੱਛਾ, ਫਿਰ ਜਦੋਂ ਤੁਸੀਂ ਦੱਸਦੇ ਹੋ ਵੀ ਫਿਰ ਇਹ ਤੁਹਾਨੂੰ ਇਹ ਵੀ ਕਹਿੰਦੇ ਹੁੰਦੇ ਸੀ ਮੈਂ ਉਹਨੂੰ ਟਰੈਕਟਰ ਤੇ ਘੁਮਾਊਂਗਾ।
ਹਾਂ, ਮੈਂ ਗੱਡੀ 'ਚ ਘੁਮਾਉਣਾ, ਟਰੈਕਟਰ ਅਸੀਂ ਉਦੋਂ ਲਿਆ ਹੀ ਸੀ ਕਾਕਾ, ਇਹ ਫੋਰ ਟਰੈਕਟਰ ਮੁੰਡੇ ਨੇ ਲਿਆ, ਅਜੇ ਲੈ ਕੇ ਸਾਨੂੰ ਦਿੱਤਾ ਹੀ ਸੀਗਾ। ਇਹਨੂੰ ਇੰਨਾ ਚਾਅ ਸੀ ਵੀ ਗੱਡੀ ਵੀ ਆ, ਟਰੈਕਟਰ ਵੀ ਆ, ਮੈਂ ਤਾਂ ਉਹਨੂੰ ਥਾਂ ਥਾਂ ਲਿਜਾਣਾ, ਮੈਂ ਤਾਂ ਜਿੱਥੇ ਜੀਅ ਕਰੂ ਮੈਂ ਲੈ ਕੇ ਜਾਣਾ। ਅਸੀਂ ਕਿਹਾ ਜਦੋਂ ਆਊਗਾ ਵੀ ਲੈ ਜਾਈ।
ਤੇ ਫਿਰ ਇਹਨਾਂ ਨੇ ਇੰਨੇ ਚਾਅ ਅੰਦਰ ਦਿਲ ਦੇ ਰੱਖ ਰੱਖੇ ਸੀ।
ਬਹੁਤ ਬਹੁਤ ਇਹਨਾਂ ਨੂੰ ਤਾਂ ਇੰਨਾ ਸਾਡਾ ਵੀ ਨਹੀਂ ਸੀ, ਨਿਆਣਿਆਂ ਦਾ ਵੀ ਨਹੀਂ ਸੀ ਇੰਨਾ ਚਾਅ ਜਿੱਦਾਂ, ਬਸ ਉਹਦੇ 'ਚ ਹੀ ਉਹਦੀਆਂ ਹੀ ਗੱਲਾਂ, ਉਹਦੇ 'ਚ ਹੀ ਮਨ ਰੱਖਣਾ ਇਹਨੇ।
ਅੱਛਾ, ਇਹ ਕਿਹੜੇ ਟਾਈਮ ਸਾਲ ਦੀ ਗੱਲ ਹੈ ਜੀ ਇਹ?
ਹਰ ਵੇਲੇ। ਆ ਤੇ ਤੇਜ ਦੀ।
ਦੋ ਹਜ਼ਾਰ ਤੇਈ ਦੀ ਗੱਲ ਹੈ ਇਹ?
ਹਾਂਜੀ।
ਹਾਂਜੀ ਹਾਂਜੀ।
ਅੱਛਾ, ਫਿਰ ਤੁਹਾਨੂੰ ਇਹ ਖਬਰ ਕਿਵੇਂ ਆਉਂਦੀ ਆ ਵੀ ਗੋਰਾ ਤਾਂ ਅੱਜ ਆਪਣੇ ਘਰੇ ਆ ਰਿਹਾ?
ਇਹ ਫਿਰ ਸਾਡੀ ਸਘਵਾਲ ਵਾਲੇ ਮੁੰਡਿਆਂ ਨਾਲ ਗੱਲਬਾਤ ਹੁੰਦੀ ਰਹੀ ਨਾ, ਉਹਦੇ ਲੜਕਿਆਂ ਨਾਲ ਜੀ ਚੱਲਦੇ ਲੜਕਿਆਂ ਨਾਲ ਗੱਲ ਹੋਈ ਤੇ ਵੀ ਜਿਹੜੀ
ਜਿਹੜਾ ਤੁਹਾਡਾ ਮਿੱਤਰ ਬਾਹਰ ਸੀ ਤੁਹਾਡੇ ਨਾਲ, ਉਹਦੇ ਪਰਿਵਾਰ ਕੋਲੇ ਰੁਕਿਆ ਉਹ?
ਉਹ ਉਹਦੇ ਪਰਿਵਾਰ ਨਾਲ, ਉਹਦੇ ਮੁੰਡਿਆਂ ਕੋਲ ਰੁਕਿਆ ਕਿ ਨਹੀਂ, ਉਹਦੇ ਲੜਕੇ ਨਾਲ ਆਪਸ ਜੀ ਚੱਲ ਹੈ ਨਹੀਂ ਕਰਨਾ।
ਅੱਛਾ
ਤੇ ਉਹਦੇ ਪਰਿਵਾਰ ਨੇ ਉਹਦੇ ਫਿਰ ਮੁੰਡੇ ਨੇ ਦੱਸਿਆ ਵੀ ਇੱਕ ਦਿਨ ਤੁਹਾਡੇ ਕੋਲ ਕੱਲ੍ਹ ਨੂੰ ਚੱਲ ਜਾਣਾ। ਮੈਂ ਕਿਹਾ ਮੈਨੂੰ ਇੱਕ ਰਾਤ ਤੇ ਭਾਵੇਂ ਘੰਟਾ ਇੱਕ ਹੀ ਮਿਲਾਓ, ਮਿਲਾਓ ਤਾਂ ਜ਼ਰੂਰ। ਉਹ ਫਿਰ ਜਿੱਦਣ ਅਖੀਰਲੀ ਰਾਤ 'ਤੇ ਜਾਣਾ ਸੀ ਹੁਣ, ਉੱਦਣ ਮੇਰੇ ਕੋਲ ਇੱਕ ਰਾਤ ਰਿਹਾ ਦੁਕਾਨ, ਉੱਦਣ ਆਇਆ ਜਿੱਦਣ ਫਿਰ ਆਪਣੀ ਉਹ ਬਣੀ ਆ ਮੂਵੀ ਕਿ ਨਹੀਂ,
ਅੱਛਾ, ਤੁ- ਤੁਹਾਨੂੰ ਇੱਕ ਦਿਨ ਪਹਿਲਾਂ ਪਤਾ ਲੱਗਿਆ ਸੀ ਵੀ ਗੋਰੇ ਨੇ ਆਉਣਾ ਇਹਨਾਂ ਦੇ ਮਿੱਤਰ ਨੇ?
ਹਾਂਜੀ ਹਾਂਜੀ।
ਪਤਾ ਲੱਗਿਆ ਫਿਰ ਦੁਕਾਨ ਨੂੰ ਆਉਣਾ।
ਨੀ- ਨੀਂਦ ਆ ਗਈ ਸੀ ਤੁਹਾਨੂੰ ਉਹ ਰਾਤ?
ਉਹ
ਨੀਂਦ ਕਿੱਥੇ ਆਉਂਦੀ ਸੀ, ਨੀਂਦ ਕਿੱਥੇ ਆਉਂਦੀ ਸੀ ਕਿਤੇ, ਨੀਂਦ ਨਹੀਂ ਸੀ ਆਉਂਦੀ ਕਿਤੇ।
ਉਹ ਪੁੱਤ ਏਦਾਂ ਸੀਗੀ, ਜਿਹੜਾ ਉਹਨਾਂ ਦੇ ਕੋਲ ਸਾਡੇ ਮੁੰਡਾ ਜਿਹੜਾ ਨਾ ਅਸ- ਇੱਥੇ ਆ ਨਿਊਜ਼ੀਲੈਂਡ, ਉਹਨੂੰ ਫੋਨ ਆਉਂਦਾ ਆਇਆ ਸੀ। ਉਸ ਮੁੰਡੇ ਦੇ ਕੋਲ ਸਾਡੇ ਉਸ ਮੁੰਡੇ ਦਾ ਫੋਨ ਸੀ। ਉਹ ਜਦੋਂ ਨਿਊਜ਼ੀਲੈਂਡ ਫੋਨ ਉਹਨੂੰ ਗਿਆ ਤਾਂ ਉਸ ਮੁੰਡੇ ਨੇ ਸਾਨੂੰ ਫੋਨ ਕੀਤਾ ਇੱਥੇ, ਕਹਿੰਦਾ ਵੀ ਮਾਤਾ ਵੀ ਗੋਰਾ ਲੱਗਾ ਆਉਣ।
ਅੱਛਾ,
ਹਾਂਜੀ।
ਉਹਦੇ ਵਿੱਚ ਉਹਦੇ
ਤੁਹਾਡੇ ਤੁਹਾਡੇ ਕੋਲੇ ਫੋਨ ਆਇਆ, ਤੁਸੀਂ ਫਿਰ?
ਸਾਡੇ ਮੁੰਡੇ ਦਾ ਆਇਆ ਨਿਊਜ਼ੀਲੈਂਡ ਤੋਂ।
ਹਾਂ ਹਾਂ, ਫਿਰ ਤੁਸੀਂ ਅੰਕਲ ਜੀ ਹੋਰਾਂ ਕੋਲੇ ਸੁਨੇਹਾ ਪਹੁੰਚਾਇਆ ਇਹ?
ਹਾਂਜੀ। ਫੇਰ ਇਹ ਮੁੰਡਾ ਦੱਸ ਕੇ ਆਇਆ।
ਅੱਛਾ, ਫਿਰ ਅੰਕਲ ਹੋਰਾਂ ਦੀ ਖੁਸ਼ੀ ਕਿਹੜੇ ਅਸਮਾਨ ਦੇ?
ਮੈਂ ਕਿਹਾ ਪੁੱਛੋ ਹੀ ਨਾ ਤੁਸੀਂ।
ਮੈਂ ਤਾਂ ਉਡੀਕੀ ਜਾਂਦਾ, ਮੈਂ ਤਾਂ ਉਹਦਾ ਸਮਾਨ ਸਮੂਨ ਬਣਾ ਲਿਆ ਸਾਰਾ ਵੀ ਕਿਹੜੀ ਘੜੀ ਆਵੇ ਤੇ ਆ ਕੇ ਮਰੀਆ।
ਇਹ ਖੁਸ਼ੀ ਦਾ ਤਾਂ ਕੋਈ ਹੈ ਹੀ ਨਹੀਂ ਸੀ ਟਿਕਾਣਾ, ਇੰਨਾ ਸੀ ਚਾਅ।
ਅੱਛਾ ਅੱਛਾ, ਫਿਰ ਜਦੋਂ
ਚਾਅ ਉਹਨਾਂ ਨੇ ਪੁੱਤ ਬੜਾ ਕੀਤਾ, ਉਹਨੇ ਇੰਨਾ ਚਾਅ ਕੀਤਾ ਨਾ, ਜਦੋਂ ਇਹਨੂੰ ਮਿਲੇ ਰੋਣ ਲੱਗ ਪਏ ਦੋਏ ਚਾਅ 'ਚ ਹੀ।
ਅੱਛਾ, ਤੁਸੀਂ ਉਹ ਉਹ ਤੁਹਾਡੇ ਆਪਣੇ ਉਹ ਕਮਰੇ 'ਚ ਆ ਕੇ ਬਹਿ ਗਏ, ਤੁਹਾਨੂੰ ਇਹ ਤੁਸੀਂ ਉੱਥੇ ਅਹ, ਕੰਮ ਕਰ ਰਹੇ ਸੀ ਹਨਾ, ਤੇ ਫਿਰ ਤੁਹਾਡੇ ਕੋਲੇ ਸੁਨੇਹਾ ਕੌਣ ਲੈ ਕੇ ਜਾਂਦਾ ਵੀ ਗੋਰਾ ਆ ਗਿਆ?
ਹਾਂਜੀ ਹਾਂਜੀ। ਇਹ ਮੇਰਾ ਲੜਕਾ ਹੈਪੀ ਜਾ ਕੇ ਆਇਆ ਜੀ, ਮੈਨੂੰ ਫੋਨ ਕੀ ਫੋਨ ਕੀਤਾ ਹੈਪੀ ਕਿੱਦਾਂ ਗਿਆ ਸੀ, ਫੋਨ ਕੀਤਾ ਸੀ ਮੇਰਾ ਖਲਕ ਨੇ ਫੋਨ ਕੀਤਾ। ਇਹ ਤਾਂ ਘਰੇ ਸੀਗਾ, ਇਹਨੂੰ ਸੜਕ ਤੋਂ ਉਹ ਲਿਆ, ਜਿੱਦਾਂ ਤੁਹਾਨੂੰ ਕਹਿੰਦਾ ਆ ਜਾਓ ਇਹਨੂੰ, ਇੱਦਾਂ ਕਰਕੇ ਲੈ ਕੇ ਆਇਆ, ਸੜਕ 'ਤੇ ਗਿਆ ਸੀ। ਮੈਨੇ ਉਹਨੂੰ ਫੋਨ ਕੀਤਾ ਵੀ ਗੋਰਾ ਤੇਰਾ ਆ ਗਿਆ, ਦੋਸਤ ਆ ਗਿਆ, ਵੀ ਤੂੰ ਡੈਡੀ ਆ ਜਾ। ਕਹਿੰਦੇ ਫਿਰ ਮੈਂ ਆ ਗਿਆ ਉੱਥੋਂ, ਟਰੈਕਟਰ ਕੰਮ ਚੱਲਦਾ ਛੱਡ ਕੇ। ਬਾਕੀ ਬੰਦੇ ਆ ਮੁੰਡਾ ਲੱਗਾ ਸੀ ਨਾਲ, ਹੋਰ ਲੇਬਰ ਲੱਗੀ ਸੀ, ਆਲੂਆਂ ਦੁਕਾਨਾਂ ਪਈਆਂ ਛੁੱਟੀ ਦਾ ਟਾਈਮ ਨਾ, ਉਹ ਤਾਂ ਦੌੜਿਆ ਜਿੱਦਾਂ ਸੀ ਕਿ ਨਹੀਂ ਪਾਏ ਤੇ ਤਾਂ ਚੱਪਲਾਂ ਚੁੱਪਲਾਂ ਪਾਈਆਂ ਸੀ।
ਅੱਛਾ, ਤੁਸੀਂ ਨੰਗੇ ਪੈਰੀਂ ਭੱਜੇ। ਅੱਛਾ ਅੱਛਾ, ਫਿਰ ਜਦੋਂ ਤੁਸੀਂ ਸਾਹਮਣੇ ਚਾਲੀ ਸਾਲਾਂ ਬਾਅਦ ਆਪਣਾ ਮਿੱਤਰ ਦੇਖਿਆ, ਉਧਰੋਂ ਤੁਸੀਂ ਗੇਟ ਚੋਂ ਐਂਟਰ ਹੋਏ, ਸਾਹਮਣੇ ਤੁਹਾਡਾ ਉਹੀ ਮਿੱਤਰ ਚਾਲੀ ਸਾਲ ਪਹਿਲਾਂ ਵਾਲਾ ਬੈਠਾ, ਉਹ ਅਹਿਸਾਸ ਕਹੇ ਜਾ ਰਿਹਾ?
ਹਾਂਜੀ ਹਾਂਜੀ। ਕਿੱਦਾਂ ਕਿੱਦਾਂ ਜੀ?
ਉਹ ਅਹਿਸਾਸ ਕਹੇ ਜਾ ਰਿਹਾ, ਕਿਵੇਂ ਮਹਿਸੂਸ ਹੋਇਆ?
ਉਹ ਤੁਹਾਨੂੰ ਜਦੋਂ ਮੈਂ ਅੰਦਰ ਵੜਿਆ, ਜਦੋਂ ਮੈਂ ਉਹ ਮੈਨੂੰ ਆਪਸ ਵਿੱਚ ਜਦੋਂ ਮਿਲੇ, ਮੈਂ ਤਾਂ ਚਾਅ ਚੜ੍ਹ ਗਿਆ ਫਰਕਤ। ਬਾਕੀ ਉਹ ਤੁਸੀਂ ਦੇਖੀ ਹੋਣੀ ਵੀਡੀਓ ਕਿ ਦੇਖੀ ਕਿ ਨਹੀਂ ਦੇਖੀ?
ਦੇਖੀ ਆ।
ਦੇਖੀ ਹੈ ਕਿ ਨਹੀਂ?
ਤੁਸੀਂ ਰੋਣ ਲੱਗ ਗਏ ਹਨਾ?
ਅਸੀਂ ਚਲੋ ਅੱਖਾਂ ਦੇ ਵਿੱਚ ਹੰਝੂ ਤਾਂ ਆਇਆ ਉਹਦਾ, ਚਲੋ ਜਿਹੜੇ ਤੁਹਾਨੂੰ ਪਤਾ ਹੀ ਲੱਗ ਗਿਆ ਸਾਰਾ ਮੂਵੀ ਦਿੰਦੀ ਹੈ ਕਿ ਨਹੀਂ।
ਨਾ ਦੱਸੋ ਦੱਸੋ ਮਾੜਾ ਜਿਹਾ।
ਨਹੀਂ, ਉਸ ਤੋਂ ਬਾਅਦ ਜਦੋਂ ਆਪਾਂ ਅਸੀਂ ਇਕੱਠੇ ਬੈਠੇ ਹਾਂ, ਉਹਨੇ ਮੈਨੂੰ ਫੜ ਕੇ ਜੱਫੀ ਪਾ ਲਈ। ਇੱਕ ਵੇਲੇ ਉਹ ਜੈਕਟ ਲਿਆ ਸੀ, ਉਹ ਜਿਹੜੀ ਮੇਰੇ ਪਾਉਣ ਪੁਲ ਪਿਆ, ਉਹ ਮੇਰੇ ਫਸਣਾ ਕਿ ਅੱਗੇ ਦਾ ਮੇਰਾ ਸਰੀਰ ਦਾ ਫਰਕ ਬੜਾ ਸੀ, ਅੱਗੇ ਨਾਲੋਂ ਮੈਂ ਪਤਲਾ ਸੀ ਪਹਿਲਾਂ।
ਤੁਸੀਂ ਰੋਏ ਫਿਰ ਇੱਕ ਦੂਜੇ ਨੂੰ?
ਤੇ ਰੋਏ ਤਾਂ ਤੁਹਾਡੇ ਸਾਹਮਣੇ ਹੀ ਆ, ਤੁਹਾਨੂੰ ਪਤਾ ਲੱਗੇ ਜਾਣਾ ਜਿੰਨਾ ਕੁ ਰੋਏ ਕਿ ਨਹੀਂ। ਤੇ ਚਲੋ ਬਾਹਲਾ ਤਾਂ ਨਹੀਂ ਰੋਏ, ਤਕਰੀਬਨ ਖੁਸ਼ੀ ਦਾ ਰੋਣ ਆਉਂਦਾ, ਉੱਦਾਂ ਤਾਂ ਨਹੀਂ ਰੋਂਦਾ, ਚਾਅ 'ਚ ਚਾਅ ਦੇ ਵਿੱਚ ਖੁਸ਼ੀ ਦਾ ਰੋਣ ਆਉਂਦਾ ਸੀ ਕਿ ਨਹੀਂ।
ਉਹ ਪਰ ਬਹੁਤ ਸਹੀ ਆ।
ਹੂੰ।
ਅੱਛਾ, ਫਿਰ ਜਦੋਂ ਇਹ ਮਾਤਾ ਜੀ ਉਹ ਉਹ ਮੈਂ ਕਹਿੰਦਾ ਜੀ ਵੀਡੀਓ ਜਿਹਨੇ ਵੀ ਦੇਖੀ, ਜਦੋਂ ਇਹ ਜੱਫੀ ਪਾ ਕੇ ਰੋਂਦੇ ਆ ਹਨਾ, ਤੇ ਉਹ ਸਾਰਿਆਂ ਦੀਆਂ ਅੱਖਾਂ 'ਚ ਉਹਨੇ ਪਾਣੀ ਕਢਾਤਾ ਉਹ ਵੀਡੀਓ ਤੁਹਾਡੀ ਨੇ ਹਨਾ, ਵੀ ਇੰਨੇ ਸਾਲ ਬਾਅਦ ਮਿੱਤਰ।
ਹਾਂਜੀ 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 ਹਾਂਜੀ
ਤੇ ਇੱਕ ਗੱਲ ਇਹ ਵੀ ਹੁੰਦੀ ਆ ਵੀ ਜਿਹੜੇ ਗੋਰੇ ਲੋਕ ਹੁੰਦੇ ਆ, ਅਕਸਰ ਇਹ ਗੱਲ ਕਹੀ ਜਾਂਦੀ ਹੈ ਵੀ ਉਹਨਾਂ ਕੋਲੇ ਕਦਰਾਂ ਕੀਮਤਾਂ ਘੱਟ ਹੁੰਦੀਆਂ ਨੇ ਹਨਾ, ਕਿਸੇ ਨਾਲ ਪਿਆਰ ਪਾਉਣਾ ਜਾਂ ਕਿਸੇ ਨਾਲ ਇੰਨਾ ਲੰਬਾ ਰਿਸ਼ਤਾ ਨਿਭਾ ਕੇ ਰੱਖਣਾ, ਉਹ ਇਹ ਚੀਜ਼ਾਂ ਨੂੰ ਜ਼ਿਆਦਾ ਸੀਰੀਅਸ ਨਹੀਂ ਲੈਂਦੇ ਹੁੰਦੇ।
ਹਾਂਜੀ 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 ਹਾਂਜੀ
ਪਰ ਇਹ ਜਿੰਮ ਹੋਰਾਂ ਦੀ ਮਿਸਾਲ ਰਹੀ, ਤੁਸੀਂ ਦੱਸਦੇ ਹੋ ਵੀ ਉਹਨੇ ਉਹ ਰੋਟੀਆਂ ਖਵਾਈਆਂ ਦਾ ਅਹਿਸਾਨ ਚੇਤੇ ਰੱਖਿਆ।
ਹਾਂ ਹਾਂ ਉਹ ਪੱਕਾ ਚੇਤੇ ਰੱਖਿਆ ਕਿ ਨਹੀਂ। ਬਾਕੀ ਹਾਂ
ਅੱਛਾ ਮਾਤਾ ਜੀ, ਉਹ ਨਾਲ ਆਪਣੀ ਗੁੜੀਆ ਨੂੰ ਵੀ ਲੈ ਕੇ ਆਇਆ ਹਨਾ, ਤੁਸੀਂ
ਜੀ ਹਾਂਜੀ, ਲਿਆਇਆ ਸੀ।
ਹਾਂਜੀ, ਗੁੱਡੀਆ ਸੀ।
ਵੀ ਉਹਨੂੰ ਜੱਫੀ ਪਾ ਕੇ ਮਿਲਦੇ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ, ਬਹੁਤ ਪਿਆਰ ਕੀਤਾ ਸੀ ਉਹਨਾਂ
ਅੱਛਾ
ਅਸੀਂ ਉਹਨੂੰ ਅਸੀਂ ਉਹਨੂੰ ਨਾ, ਮੇਰਾ ਜਿਹੜਾ ਬਾਹਰਲਾ ਕਾਕਾ ਵੱਡਾ ਕੈਨੇਡਾ ਵਾਲਾ ਸੀ ਨਾ, ਉਹ ਜਦੋਂ ਮੈਨੂੰ ਉਹਨੂੰ ਪੈਸੇ ਦਿੱਤੇ ਨੇ ਇੰਨੇ ਜਿਹੜੇ ਡਾਲਰ, ਪਤਾ ਨਹੀਂ ਕਿੰਨੇ ਸੀਗੇ ਡਾਲਰ ਸੀਗੇ ਕਿ ਨਹੀਂ, ਇੰਨਾ ਬਣ- ਬਣਦਾ ਸੀ ਕਿੰਨਾ, ਤੇ ਉਹ ਮੇਰਾ ਵੱਡਾ ਕਾਕਾ ਕਹਿਣ ਲੱਗਾ ਵੀ ਇਹਨੂੰ ਗੁੱਡੀਆਂ ਨੂੰ ਵੀ ਤੂੰ ਪਿਆਰ ਦੇ।
ਤੇ। ਪੰਜ ਸੌ ਡਾਲਰ ਸੀ।
ਉਹਨੂੰ ਜਾਣੀ ਕਾਕੇ ਤਕਰੀਬਨ ਪੰਜ ਸੌ ਰੁਪਈਆ ਇੰਡੀਆ ਦਾ ਲਿਆ, ਜਾਣੀ ਹੋਰ ਕਹਿੰਦਾ ਵੀ ਮੈਨੂੰ ਪਰਮਾਤਮਾ ਨੇ ਬਹੁਤ ਕੁਝ ਦੇ ਦਿੱਤਾ, ਵੀ ਮੈਂ ਹੋਰ ਨਹੀਂ ਤੁਹਾਡੇ ਤੋਂ ਕੁਛ ਵੀ ਚੀਜ਼ ਲੈਣੀ, ਨਾ ਕੋਈ ਮੈਂ ਪੈਸਾ ਲੈਣਾ। ਜੈਕਟ ਮੇਰੇ ਪਾ ਕੇ ਗਿਆ। ਇੱਕ ਸਾਡੇ ਕੋਲੋਂ ਇੱਕ ਸਾਡੇ ਕੋਲੋਂ ਸਿਰਫ ਮੈਂ ਉਹਦੇ ਖੱਟਾ ਪਰਨਾ ਜਾਣੀ ਗਲ 'ਚ ਪਾਇਆ, ਹੋਰ ਉਹਨੂੰ ਮੇਰੇ ਤੋਂ ਕੋਈ ਚੀਜ਼ ਨਹੀਂ ਲਈ। ਉਹਨੂੰ ਲੈ ਕੇ ਗਿਆ ਮੈਂ ਭੋਗਪੁਰ, ਸਮਾ ਭੋਗਪੁਰ ਲੈ ਕੇ ਗਿਆ। ਮੈਂ ਕਿਹਾ ਚੱਲ ਤੂੰ ਨਾਲ ਸ਼ੋਪਿੰਗ ਕਰ ਲੈ, ਨਾਲ ਮੈਂ ਪੈਸੇ ਦੇ ਕੇ ਗਿਆ, ਦਿੱਤੇ ਉਹਨੂੰ ਆਪਣੇ ਮੁੰਡਿਆਂ ਨੂੰ, ਮੈਂ ਸ਼ੋਪਿੰਗ ਕਰ ਲੈ। ਪਰ ਹੁਣ ਕੋਈ ਕਹਿੰਦਾ ਮੇਰੇ ਕੋਲ ਹੈਗਾ ਸਮਾਨ ਸਾਰਾ, ਮੈਨੂੰ ਕੋਈ ਚੀਜ਼ ਚਾਹੀਦੀ। ਇੱਥੇ ਲਾਗੇ ਨਾ ਸਾਡਾ ਸੂਤ ਸਿੰਘ ਗੁਰਦੁਆਰਾ ਆ, ਉੱਥੇ ਮੈਂ ਲੈ ਗਿਆ, ਉੱਥੇ ਹਲਟੀ ਹੁਲਟੀ ਗੇੜੀ, ਉਹ ਵੀ ਤੁਸੀਂ ਸ਼ਾਇਦ ਦੇਖਿਆ ਹੋਊਗਾ ਕਿ ਨਹੀਂ, ਗੁਰਦੁਆਰੇ ਮੱਥਾ ਟੇਕਿਆ ਕਿ ਨਹੀਂ।
ਅੱਛਾ ਮਾਤਾ ਜੀ, ਉਹ ਕੀ ਗੱਲ ਰਹੀ ਵੀ ਤੁਸੀਂ ਦੱਸਦੇ ਹੋ ਵੀ ਤੁਹਾਡੇ ਬੇਟੇ ਨੇ ਤੜਕੇ ਚਾਰ ਵਜੇ ਕੈਨੇਡਾ ਨੂੰ ਜਾਣਾ ਸੀਗਾ, ਉਹ ਗੋਰੇ ਵਾਲੀ ਇੱਕ ਗੱਲ ਆ, ਉਹ ਦੱਸਿਓ ਮਾੜੀ ਜੀ।
ਹਾਂਜੀ ਹਾਂਜੀ। ਮੁੰਡੇ ਸਾਡੇ ਨੇ ਦੇਖ ਪੁੱਤ ਜਾਣਾ ਸੀ ਚਾਰ ਵਜੇ ਕੈਨੇਡਾ ਨੂੰ।
ਹਾਂਜੀ ਹਾਂਜੀ
ਤੇ ਉਹ ਕਹਿੰਦਾ ਵੀ ਮਾਤਾ ਉੱਚੀ ਨਾ ਬੋਲੋ ਤੇ ਉਹਨਾਂ ਨੂੰ ਸੌਂ ਲੈਣ ਦਿਓ, ਛੋਟੀ ਗੁੱਡੀ ਸੀ।
ਗੋਰੇ ਨਾਲ।
ਹਾਂਜੀ, ਤੇ ਵੀ ਉਹਨਾਂ ਨੂੰ ਨਹੀਂ ਸੌਂ ਲੈਣ ਦਿਓ, ਨਿੱਕੀ ਉਹ ਠੀਕ ਜਿਹੀ ਵੀ ਨਹੀਂ ਸੀਗੀ, ਕਹਿੰਦੀ ਸੀ ਮੈਂ ਪੇਂਦ ਹੁੰਦੀ ਸੀ ਉਹਦੇ ਦਾ, ਖਾਧਾ ਨਹੀਂ ਸੀ ਕੁਛ ਵੀ।
ਹਾਂਜੀ ਹਾਂਜੀ ਹੁਣ ਖਾਧਾ ਪੀਤਾ ਨਹੀਂ ਸੀ ਕੁਛ।
ਤੇ ਕਹਿੰਦਾ ਵੀ ਇੱਦਾਂ ਆਪਾਂ ਉਹਨੂੰ ਸੌਂ ਲੈਣ ਦਿਓ, ਨਾ ਬੋਲੋ ਉੱਚੀ। ਤੇ ਉਹ ਗੋਰਾ ਆਪ ਉੱਠ ਕੇ ਨਾ ਸਾਢੇ ਤਿੰਨ ਗੇਟ 'ਚ ਇੱਥੇ ਬੂਹੇ ਮੂਹਰੇ ਖੜਾ ਹੋ ਗਿਆ ਵੀ ਮੈਂ ਤੋਰਨਾ ਬੱਚੇ ਨੂੰ।
ਅੱਛਾ, ਚਾਰ ਵਜੇ ਉਹਨੇ ਜਾਣਾ ਸੀ, ਗੋਰਾ ਸਾਢੇ ਤਿੰਨ ਵਜੇ ਉੱਠ ਕੇ ਬੈ
ਸਾਢੇ ਤਿੰਨ ਵਜੇ ਉੱਠਿਆ ਠੀਕ ਹੈ।
ਸਾਢੇ ਤਿੰਨ ਉੱਠ ਪਿਆ, ਇੰਨਾ ਉਹਨੂੰ ਸੀਗਾ ਵੀ ਮੈਂ ਮਿਲਾਂ ਇਹਨੂੰ ਉੱਠ ਕੇ।
ਤੁਹਾਡੇ ਬੇਟੇ ਨੂੰ
ਹਾਂਜੀ, ਤੇ ਮੇਰਾ ਪੁੱਤ ਵੀ ਕਹਿੰਦਾ ਵੀ ਤੂੰ ਮਾਤਾ ਪਿਆਰ ਦੇਣਾ ਜ਼ਰੂਰ ਗੁੱਡੀ ਨੂੰ, ਤੇ ਵੀ ਆਈ ਆ, ਪਰ ਉਹਨਾਂ ਨੇ ਲਿਆ ਨਹੀਂ,
ਹਾਂਜੀ ਹਾਂਜੀ ਪੰਜ ਸੌ ਰੁਪਈਆ ਲਿਆ ਸਿਰਫ, ਬਸ ਸਿਰਫ ਪੰਜ ਸੌ ਰੁਪਈਆ।
ਉਹਨਾਂ ਨੇ ਲਿਆ ਨਹੀਂ। ਅਸੀਂ ਦਿੰਦੇ ਸੀ ਪੰਜ ਸੌ ਡਾਲਰ।
ਪੰਜ ਸੌ ਡਾਲਰ ਦਿੰਦੇ ਸੀ।
ਸਾ- ਸਾਡੇ ਕੋਲ ਸੀਗੇ ਹੋਰ ਜਿਹੜੇ ਸਾਡੇ ਕੋਲ ਸੀਗੇ ਅਮਰੀਕਾ ਦੇ, ਇਹ ਕੈਨੇਡਾ ਦੇ ਸੀਗੇ ਕਿ ਨਹੀਂ, ਸ਼ਾਇਦ ਉਹਨਾਂ ਰਲਦੇ ਰੁਲਦੇ ਹੋਣਗੇ ਕਿ ਨਹੀਂ।
ਹਾਂਜੀ, ਮੁੰਡੇ ਮੇਰੇ ਨੇ ਦਿੱਤੇ ਸੀ ਵੀ ਤੇ ਵੀ ਜਦੋਂ ਜਾਣ ਲੱਗੀ ਨੂੰ ਨਾ ਵੀ ਭੈਣ ਹੀ ਆ ਸਾਡੀ, ਇਹੋ ਨਿੱਕੀ ਆ, ਤੇ ਉਹਨੂੰ ਫਿਰ ਦਿੱਤਾ ਪਿਆਰ, ਤੇ ਪਰ ਉਹਨਾਂ ਲਿਆ ਨਹੀਂ, ਥੋੜ੍ਹਾ ਹੀ ਲਿਆ ਪਿਆਰ। ਕਹਿੰਦਾ ਮੈਂ ਇੰਨਾ ਹੀ ਲੈਣਾ, ਰੋਣ ਲੱਗ ਪਿਆ ਗੋਰਾ ਵੀ ਜਾਣੀ ਕਿ ਮੈਂ ਪੈਸੇ ਨਹੀਂ ਲੈਣੇ, ਤੇ ਉੱਦਾਂ ਹੀ ਬੜਾ ਪਿਆਰ ਆ।
ਸਹੀ ਗੱਲ। ਅੱਛਾ, ਫਿਰ ਜਦੋਂ ਉਹ ਜਾਂਦਾ ਗਾ, ਕਿੰਨੇ ਦਿਨਾਂ ਬਾਅਦ ਗਿਆ ਉਹ?
ਹਾਂਜੀ। ਉਹ ਇੱਕੋ ਰਾਤ ਰਿਹਾ ਸਾਡੇ ਕੋਲ ਤਕਰੀਬਨ, ਇੱਥੇ ਹਫ਼ਤਾ ਕੁ ਰਿਹਾ ਸੁਖਵਾਲ, ਜਾਂ ਪੰਜ ਛੇ ਦਿਨ ਸੁਖਵਾਲ ਰਿਹਾ, ਮੇਰੇ ਕੋਲ ਤੇ ਇੱਕੋ ਰਾਤ ਰਿਹਾ। ਉਦੋਂ ਦੁਕਾਨ ਨੂੰ ਆਇਆ ਤੜਕੇ ਚਾਰ ਵਜੇ, ਪੰਜ ਵਜੇ, ਛੇ ਵਜੇ ਚੱਲ ਗਿਆ ਉਹ।
ਅੱਛਾ ਅੱਛਾ, ਫਿਰ ਜਦੋਂ ਉਹ ਜਾਣ ਲੱਗਿਆ ਉਦੋਂ ਫਿਰ ਕਿਹੋ ਜਿਹਾ ਮੌਕਾ ਰਿਹਾ ਤੁਹਾਡਾ?
ਹਾਂਜੀ। ਬਸ ਉਹ ਕਹਿੰਦਾ ਵੀ- ਉਹ ਕਹਿੰਦਾ ਮੈਂ ਤਕਰੀਬਨ ਆਉਂਦੇ ਸਾਲ ਨੂੰ ਫੇਰ ਆਉਂਗਾ ਕਿ ਨਹੀਂ। ਹੁਣ ਸ਼ਾਇਦ ਗਰਮੀਆਂ ਨੂੰ ਜਨਵਰੀ ਫਰਵਰੀ ਮਾਰਚ ਫੇਰ ਆਵੇ ਕਿ ਨਹੀਂ।
ਅੱਛਾ, ਫਿਰ ਜਦੋਂ ਉਹ ਮੌਕਾ ਤੁਸੀਂ ਫਿਰ ਵਿਛੜੇ ਚਾਲੀ ਸਾਲ।
ਹਾਂ, ਸੱਦਾਂਗੇ ਉਹਨੂੰ। ਨਾਲ ਨਾਲ ਕਹਿ ਨਹੀਂ, ਨਾਲ ਕਹਿਣ ਲੱਗਾ ਮੈਂ ਸਾਰੀ ਫੈਮਿਲੀ ਲੈ ਕੇ ਆਉਣਾ। ਮੈਂ ਕਿਹਾ ਤੂੰ ਜਾਣੀ ਐਵਰੀਬਾਡੀ ਪੀਪਲ ਜਿਹੜੇ ਜਿੱਦੇ ਹੋਏ ਸਾਰੇ, ਜਿਹੜੇ ਜਿੱਦਾਂ ਪਰਿਵਾਰ ਸਾਰੇ ਲਿਆ, ਇਕੱਲੇ ਇਕੱਲੇ ਦਾ ਇੰਤਜ਼ਾਮ ਆਪਾਂ ਕਰਕੇ ਰੱਖਾਂਗੇ ਨਹੀਂ। ਹਾਂ
ਅੱਛਾ ਅੱਛਾ, ਜਦੋਂ ਉਹ ਤੁਸੀਂ ਚਾਲੀ ਸਾਲ ਬਾਅਦ ਮਿਲੇ ਤੇ ਚਾਲੀ ਸਾਲਾਂ ਬਾਅਦ ਇੱਕ ਰਾਤ ਬਾਅਦ ਤੁਸੀਂ ਦੁਬਾਰੇ ਫੇਰ ਵਿਛੜ ਗਏ।
ਹਾਂਜੀ ਹਾਂਜੀ। ਜਾਣ ਲੱਗਾ ਫਿਰ ਪੁੱਤ ਇੱਦਾਂ ਸੀ ਵੀ ਜਦੋਂ ਜਦੋਂ ਗੁਰਦੁਆਰੇ ਆਦਮ ਉੱਥੋਂ ਮੱਥਾ ਟੇਕ ਲਿਆ, ਫਿਰ ਭੋਗਪੁਰ ਚਲ ਗਏ। ਭੋਗਪੁਰੋਂ ਸ਼ਾਪਿੰਗ ਕੀਤੀ ਕੋਈ ਨਹੀਂ, ਘੁੰਮ ਘੰਮ ਕੇ ਆ ਗਿਆ ਦੁਕਾਨਾਂ ਦੁਕਾਨਾਂ ਦੇਖ ਕੇ।
ਤੁਹਾਡੀ ਯਾਰੀ ਪੱਕੀ ਰਹੀ, ਚਾਲੀ ਸਾਲਾਂ ਬਾਅਦ ਵੀ ਉਹਨੇ ਲੱਭ ਲਿਆ ਤੁਹਾਨੂੰ।
ਪੂਰੀ ਪੱਕੀ, ਪੂਰੀ ਪੱਕੀ, ਪੂਰੀ ਪੱਕੀ ਯਾਰੀ, ਤੁਹਾਨੂੰ ਪਤਾ ਲੱਗਿਆ ਸਾਰਾ ਕਿ ਨਹੀਂ ਹੈਂ।
ਹਾਂ, ਹੁਣ ਫੋਨ ਤੇ ਗੱਲ ਹੁੰਦੀ ਰਹਿੰਦੀ ਆ?
ਇਹ ਫੋਨ ਤੇ ਗੱਲ ਨਹੀਂ ਮੇਰੀ ਨਹੀਂ ਹੋਈ, ਮੇਰੇ ਕਾਕੇ ਵੱਡੇ ਦੀ ਕੈਨੇਡਾ ਦੀ ਹੁੰਦੀ, ਕੈਨੇਡਾ ਵਾਲੇ ਦੀ ਹੁੰਦੀ ਰਹਿੰਦੀ ਆ। ਹੁਣ ਮੈਂ ਕਰੂੰਗਾ ਕਿਸੇ ਕੱਲ੍ਹ ਪਰਸੋਂ ਵੀ, ਕੱਲ੍ਹ ਨੂੰ ਪੱਕਾ ਕਰਾਂਗੇ ਨਹੀਂ। ਹਾਂ ਹਾਂ, ਵੀਡੀਓ ਕਾਲ ਕਰਾਂਗੇ ਪੱਕਾ ਕਿ ਨਹੀਂ।
ਵੀਡੀਓ ਕਾਲ ਕਰਦੇ ਹੁੰਦੇ ਹੋ? ਹਾਂ
ਹੁਣ ਇਹ ਨਹੀਂ ਪਤਾ ਉੱਥੇ ਟਾਈਮ ਕੋਲ ਲੈਂਦਾ, ਆਪਾਂ ਹੁਣੇ ਜਾਣੀ ਕਰਾ ਕ- ਮੈਂ ਇੱਦਾਂ ਕਰਾਂਗੇ, ਇੱਕ ਗੱਲ ਸੁਣੋ ਮੇਰੀ ਹੋਰ, ਜਿੱਦਾਂ ਆ ਨਹੀਂ ਵਿੱਚ ਜਿਹੜਾ ਜਿਹੜਾ ਨਿਊਜ਼ੀਲੈਂਡ ਕਾਕਾ ਉਹ ਤਾਂ ਜਾਣੀ ਕੈਨੇਡਾ ਤੇ ਇੱਧਰ ਸਾਡੇ ਇਕੱਠੇ ਦੀ ਆਹਮੋ ਸਾਹਮਣੇ ਫੋਟੋ ਆਉਂਦੀ ਆ। ਕੱਲ੍ਹ ਨੂੰ ਦੁਪਹਿਰ ਨੂੰ ਜਦੋਂ ਆਸਟ੍ਰੇਲੀਆ ਦੇ ਵਿੱਚ ਦਿਨ ਹੋਇਆ, ਮੈਂ ਤੁਹਾਨੂੰ ਪੱਕਾ ਹੋ ਜਾਣੀ ਤੁਹਾਨੂੰ ਵੀ ਨਾਲ ਇਕੱਠੇ ਕਰ ਦਾਂਗੇ, ਕੈਨੇਡਾ ਵਾਲੇ ਵੀ ਇਕੱਠੇ ਕਰ ਦਾਂਗੇ। ਇੱਦਾਂ ਹੋਣਗੇ ਸਾਰੇ, ਉਹ ਸਾਰੇ ਆਪਾਂ ਇਕੱਠੇ ਕਰਕੇ ਤੁਹਾਨੂੰ ਪਾਵਾਂਗੇ ਨੇ, ਨਾਲ ਤੁਹਾਡੀ ਵੀ ਗੱਲ ਕਰਾਵਾਂਗੇ ਨੇ, ਤੁਹਾਡੀ ਵੀ ਪੱਕਾ ਕਰਾਊਂ ਕਰਾਊਂ ਨਾ ਜਿੰਮ ਨਾਲ ਗੋਰੇ ਨਾਲ ਕਰਾਊਂ।
ਹਾਂ ਹਾਂ, ਨਹੀਂ ਸਹੀ ਹੈ।
ਹੁਣ ਇਹ ਨਹੀਂ ਪਤਾ ਟਾਈਮ ਕਿੰਨਾ ਨੇ, ਤਾਂ ਆਪਾਂ ਹੁਣੇ ਜਿੱਦਾਂ ਤੁਸੀਂ ਅੰਗਰੇਜ਼ੀ ਜ਼ਿਆਦਾ ਜਾਣਦੇ, ਤੁਸੀਂ ਪੜ੍ਹੇ ਜ਼ਿਆਦਾ ਆ, ਅਸੀਂ ਤਾਂ ਘੱਟ ਪੜ੍ਹੇ ਆ। ਮੈਂ ਤਾਂ ਟੁੱਟੀ ਫੁੱਟੀ ਅੰਗਰੇਜ਼ੀ ਮਾਰਨੀ, ਉੱਦਾਂ ਮੇਰਾ ਕਾਕਾ ਹੀ ਮਾਰਦਾ ਜ਼ਿਆਦਾ।
ਅੱਛਾ, ਤੁਸੀਂ ਉਹਦੇ ਨਾਲ ਗੱਲਬਾਤ ਕਿਵੇਂ ਕਰੀ? ਤੁਹਾਨੂੰ ਥੋੜੇ ਮੋਟੇ ਸ਼ਬਦ ਇੰਗਲਿਸ਼ ਦੇ ਆਉਂਦੇ ਆ, ਤੁਸੀਂ ਉਹਨੂੰ ਇਹ ਵੀ ਕਹੀ ਜਾਂਦੇ ਹੋ ਵੀ ਡਰਿੰਕ, ਉਹ ਉਹ ਕੀ ਅੰਗਰੇਜ਼ੀ ਸੀ ਤੁਹਾਡੀ?
ਹਾਂ ਹਾਂ, ਉਹ ਅੰਗਰੇਜ਼ੀ ਸੀ ਇੱਦਾਂ ਵੀ ਜਿਹੜੀ ਮੈਂ ਕਿਹਾ ਵੀ ਤੂੰ ਇੱਦਾਂ ਕਰ ਵੀ ਤੂੰ ਆ। ਹੁਣ ਮੈਨੂੰ ਇਹ ਥੋੜ੍ਹਾ ਪਤਾ ਵੀ ਉਹ ਦਾਰੂ ਨਹੀਂ ਪੀਂਦਾ, ਡਰਿੰਕ ਨਹੀਂ ਕਰਦਾ। ਮੈਂ ਤੈਨੂੰ ਇਹ ਗੱਲ ਕਹੀ, ਮੈਂ ਕਿਹਾ ਵੀ ਤੂੰ ਆ ਜਾ।
ਨਹੀਂ, ਇੱਥੇ ਬੈਠਿਆਂ ਦੀ ਵੀਡੀਓ ਵੀ ਹੈ ਤੁਸੀਂ
ਇਹ ਬੈਠੇ ਬੈਠੇ ਦੀ ਗੱਲ ਇਹ ਭਰ ਨਹੀਂ ਹੋਈ ਮੇਰਾ ਖਿਆਲ ਕਿ ਨਹੀਂ। ਨਹੀਂ ਨਹੀਂ, ਇਹ ਜਦੋਂ ਫੋਨ ਆਇਆ ਮੈਨੂੰ, ਜਦੋਂ ਮੈਂ
ਭਰੀ ਹੋਈ ਹੈ। ਨਾ ਨਾ, ਇੱਥੇ ਪਰ ਬੈਠਿਆਂ ਦੇ ਵੀ ਤੁਸੀਂ ਉਹਨੂੰ ਕਹਿੰਦੇ ਹੋ ਡਰਿੰਕ, ਸਲੀਪ, ਪਤਾ ਨਹੀਂ ਕੀ ਕਹਿ ਰਹੇ ਹੋ ਤੁਸੀਂ, ਉਹ ਉਹ ਵੀਡੀਓ ਵੀ ਹੈ ਤੁਹਾਡੀ।
ਹਾਂ ਠੀਕ ਠੀਕ ਹੈ, ਨਹੀਂ ਉਹ ਨਹੀਂ, ਜਦੋਂ ਮੇਰੀ ਉਹਨਾਂ ਫੋਨ ਤੇ ਗੱਲ ਹੋਈ ਨਾ, ਮੈਂ ਕਿਹਾ ਵੀ ਇੱਥੇ ਤੰਗੀ ਕੋਈ ਨਹੀਂ, ਤੂੰ ਇੱਕ ਵਾਰ ਦਿੱਲੀ ਜਾਏ ਅੰਮ੍ਰਿਤਸਰ ਉੱਤੇ ਤੈਨੂੰ ਮੈਂ ਆ ਕੇ ਲੈ ਜਾਊਂ, ਤੂੰ ਆ ਜਾ ਕੇ।
ਹਾਂ,
ਉਹ ਚਲ ਗਿਆ ਸਗਵਾਲ। ਉਦਣ ਵੀ ਇੱਥੇ ਵੀ ਗੱਲ ਹੋਈ ਨਾ, ਉਦਣ ਵੀ ਇਹਨੂੰ ਮੈਂ ਕਹੀ, ਮੈਂ ਕਿਹਾ ਵੀ ਤੂੰ ਜਦੋਂ ਮਰਜ਼ੀ ਇੱਥੇ ਆ ਜਾ, ਤੇਰੇ ਵਾਸਤੇ ਨਹੀਂ ਅੱਗੇ ਸਾਡਾ ਥੋੜ੍ਹਾ ਜਿਹਾ ਬਾਥਰੂਮ ਉੱਧਰ ਦੂਰ ਆ। ਮੈਂ ਕਿਹਾ ਹੈਂ, ਉਹਨੂੰ ਮੈਂ ਇਹ ਗੱਲ ਕਹੀ, ਨਹੀਂ ਜਦੋਂ ਪਹਿਲਾਂ ਮੇਰੀ ਉਹਦੇ ਨਾਲ ਫੋਨ ਤੇ ਗੱਲ ਹੋਈ ਨਾ, ਮੈਂ ਕਿਹਾ ਵੀ ਐਵਰੀ ਡੇ ਇੱਥੇ ਡਰਿੰਕ ਚੱਲੂਗੀ, ਡੇ ਔਰ ਨਾਈਟ ਕਦੇ।
ਇੰਗਲਿਸ਼ 'ਚ ਦੱਸੋ ਮਾੜਾ ਜਿਹਾ ਉਵੇਂ ਇੰਗਲਿਸ਼।
ਉਹ ਕਹਿੰਦਾ no no I no night, I don't like drink, ਮੈਂ ਡਰਿੰਕ ਨਹੀਂ ਕਰਦਾ। ਤੇ ਉਹ ਫਿਰ ਨਾਲ ਆਪਾਂ ਕੁਕੜੀ ਦਾ ਮੀਟ ਮੁੱਟ ਬਣਾ ਲਿਆ ਸੀ, ਉਹ ਫਿਰ ਖਾਧੀ ਵਧੀਆ ਤਰੀਕੇ ਨਾਲ, ਮੈਂ ਵਧੀਆ ਬਣਾਇਆ ਜਿੱਦਾਂ ਉੱਥੇ ਬਣਾਉਂਦੇ ਸੀ ਉਹ ਸੇਮ ਥਿੰਗ। ਕਹਿੰਦਾ ਬਿਲਕੁਲ ਸੇਮ ਥਿੰਗ ਸਾਊਦੀ ਅਰਬ ਕਦੇ।
ਕਿਆ ਬਾਤ ਹੈ ਜੀ, ਬਹੁਤ ਸੋਹਣੀਆਂ ਗੱਲਾਂ ਤੁਹਾਡੀਆਂ, ਤੁਹਾਡੀ ਮਿੱਤਰਤਾ ਦੀ ਦਾਸਤਾਂ, ਇਹ ਮਿੱਤਰਤਾ ਦੀ ਕਹਾਣੀ ਆ।
ਜੀ। ਹਾਂ ਹਾਂ ਹਾਂਜੀ ਹਾਂਜੀ, ਤੁਹਾਡਾ ਦਾ ਬੜਾ ਧੰਨਵਾਦ, ਧੰਨਵਾਦ ਤੁਹਾਡਾ।
ਬਹੁਤ ਚੰਗਾ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ, ਖੁੱਲੀ ਗੱਲਬਾਤ ਕਰਕੇ।
ਠੀਕ ਠੀਕ ਹੈ, ਠੀਕ ਹੈ, ਬਹੁਤ ਚੰਗਾ ਕਿ ਨਹੀਂ, ਸ਼ੁਕਰੀਆ ਤੁਹਾਡਾ ਕਿ ਨਹੀਂ।
ਸਾਨੂੰ ਵੀ ਪੁੱਤ ਬਹੁਤ ਜਿਹੜਾ ਤੁਸੀਂ ਆਏ ਚੱਲ ਕੇ ਸਾਡੇ ਕੋਲ, ਬਹੁਤ ਬਹੁਤ ਪੁੱਤ thank you ਤੁਹਾਡਾ।
ਹਾਂਜੀ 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 ਹਾਂਜੀ,
ਬਹੁਤ ਮਿਹਰਬਾਨੀ ਮਾਤਾ ਜੀ, ਬਹੁਤ ਧੰਨਵਾਦ ਅੰਕਲ ਜੀ ਤੁਸੀਂ ਸਮਾਂ ਦਿੱਤਾ।
ਠੀਕ ਠੀਕ, ਚੰਗਾ ਚੰਗਾ ਚੰਗਾ, ਠੀਕ ਹੈ।
ਸੋ ਇੰਟਰਵਿਊ ਕਿਵੇਂ ਦੀ ਲੱਗੀ ਕਮੈਂਟ ਕਰਕੇ ਸ਼ੇਅਰ ਕਰਕੇ ਜ਼ਰੂਰ ਦੱਸਿਓ। ਵੀਡੀਓ 'ਚ ਤੁਸੀਂ ਦੇਖੀਆਂ ਹੋਣੀਆਂ, ਪਰ ਉਹਦੇ ਵੀਡੀਓ ਦੇ ਪਿਛਲਾ ਪੱਖ ਕੀ ਸੀਗਾ, ਕਿਵੇਂ ਇਹ ਪਿਛਲੀ ਕਹਾਣੀ ਸੀ, ਇਹ ਸਾਰੀ ਇੰਟਰਵਿਊ 'ਚ ਦਿਖਾਉਣ ਦੀ ਕੋਸ਼ਿਸ਼ ਕੀਤੀ। ਬਹੁਤ ਬਹੁਤ ਧੰਨਵਾਦ, ਦੇਖਦੇ ਰਹੋ kaint punjabi। ਅੱਛਾ ਬਾਪੂ ਜੀ, ਆਪਣਾ ਕੰਮਕਾਰ ਕੀ ਹੈ?
ਕੰਮ ਕਰ ਪਹਿਲਾਂ ਤਾਂ ਅਸੀਂ ਕਣਕ ਝੋਨਾ ਬੀਜਦੇ ਸੀ ਜੀ, ਇਹ ਹੁਣ ਆਪਾਂ ਕੀ ਕੀਤਾ ਕੰਮ ਗੁੜ ਕੱਢਣ ਦਾ, ਗੁੜ ਕੱਢਣ ਦਾ।
ਅੱਛਾ ਅੱਛਾ, ਗੁੜ ਕੱਢਣ ਦਾ।
ਹਾਂਜੀ,
ਅੱਛਾ, ਫਿਰ ਆਪ ਹੀ ਬਣਾਉਂਦੇ ਹੋ?
ਨਹੀਂ ਅਸੀਂ ਆਪ ਬਣਾਉਂਦੇ ਹਾਂ ਜੀ।
ਅੱਛਾ
ਇੱਕ ਦੋ ਦਾ ਲੇਬਰ ਦੇ ਬੰਦੇ ਰੱਖੇ ਨਾਲ, ਇੱਕ ਮੈਂ ਤੇ ਇੱਕ ਮੇਰਾ ਨਾਲ ਛੋਟਾ ਭਰਾ ਆ, ਨਾਲੇ ਮੇਰਾ ਕਾਕਾ ਵਾਈਫ ਆ ਨਾਲ, ਇੱਕ ਦੋ ਹੋਰ ਬੰਦੇ ਹੈਗੇ ਨਾਲ ਲੇਬਰ ਦੇ।
ਅੱਛਾ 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 ਅੱਛਾ, ਸ਼ੁੱਧ ਗੁੜ ਦਿੰਦੇ ਹੋ ਤੁਸੀਂ?
ਪੂਰਾ ਵਧੀਆ ਗੁੜ ਦਿੰਦੇ ਆ ਜੀ, ਕੋਈ ਹਾਂ
ਸ਼ੁੱਧ ਆ ਵੀਰੇ, ਵਧੀਆ ਜਿੱਦਾਂ ਗੁੜ।
ਅੱਛਾ ਅੱਛਾ,
ਕੋਈ ਮਿਕਸ ਨਹੀਂ, ਇਕੱਲਾ ਸੋਡਾ ਪਾਉਂਦੇ ਆਮ ਜਿਹੜੇ ਭਈਆਂ ਦੇ ਵੇਚਣੇ ਆ, ਉਹ ਚਲੋ ਵਿੱਚ ਵਧੀਆ ਉਹਨਾਂ ਨੂੰ ਵੀ ਆਪਣਾ ਕਿਸ ਤਰ੍ਹਾਂ ਰੁਜ਼ਗਾਰ ਚਲਾਇਆ।
ਜਿਵੇਂ ਆਮ ਮਿਲਾਵਟ ਹੋ ਜਾਂਦੀ ਹੈ ਗੁੜ 'ਚ।
ਨਹੀਂ ਅਸੀਂ ਰਲਾਵਟ ਕੋਈ ਨਹੀਂ ਕਰਦੇ ਜੀ, ਇਕੱਲਾ ਸਿਰਫ ਜਾਣੀ ਜਿੰਨਾ ਜਿੰਨਾ ਸ਼ੁੱਧ ਹੀ ਸ਼ੁੱਧ, ਜਾਣੀ ਵਧੀਆ ਤੋਂ ਵਧੀਆ।
ਸ਼ੁੱਧ ਹੈ।
ਆਮ ਜਿੰਨੇ ਵੀ ਲੋਕ ਜਿੰਨੇ ਵੀ ਲੋਕੀ ਗੁੜ ਖੜਦੇ ਆ, ਕੋਈ ਅੱਜ ਤੇ ਵਾਪਸ ਨਹੀਂ ਕਰਕੇ ਗਿਆ ਇੱਕ ਪੇਸੀ ਵੀ, ਕਹਿੰਦੇ ਵਧੀਆ ਵਧੀਆ। ਸ਼ੱਕਰ ਵੀ ਬਣਾਉਂਦੇ ਆ, ਗੁੜ ਵੀ ਬਣਾਉਂਦੇ ਆ, ਸ਼ੱਕਰ ਵੀ ਬਣਾਉਂਦੇ ਆ, ਪੇਸੀਆਂ ਵੀ ਲਾਉਂਦੇ ਆ, ਨਾਲ ਮੂੰਗਫਲੀ ਬਦਾਮਾਂ ਵਾਲਾ, ਗਿਰੀਆਂ ਵਾਲਾ, ਉਹ ਵੀ ਵਿੱਚ ਬਣਾਉਂਦੇ ਆ ਕਿ ਨਹੀਂ।
ਅੱਛਾ ਅੱਛਾ, ਆਪਣਾ ਪਿੰਡ ਕਿਹੜਾ ਪੈ ਜਾਂਦਾ ਇਹ?
ਪਿੰਡ ਸਾਡਾ ਨੰਗਲ ਸਰਾਲਾ ਪੈਂਦਾ ਜੀ, ਜ਼ਿਲ੍ਹਾ ਜਲੰਧਰ ਜੀ।
ਜ਼ਿਲ੍ਹਾ? ਜ਼ਿਲ੍ਹਾ ਜਲੰਧਰ।
ਹਾਂਜੀ ਹਾਂਜੀ।
ਅੱਛਾ, ਕੋਈ ਫੋਨ ਨੰਬਰ ਹੋਵੇ ਤੁਹਾਡਾ?
ਫੋਨ ਨੰਬਰ ਆ ਦੋ ਨੰਬਰ ਲਿਖਿਆ ਜੀ, ਇਹ ਨੋਟ ਕਰ ਲਓ ਤੁਸੀਂ।
ਠੀਕ ਆ,
ਇੱਕ ਮੇਰੇ ਲੜਕੇ ਦਾ, ਇੱਕ ਲੜਕੇ ਦੇ ਦੋਸਤ ਦਾ ਆ।
ਠੀਕ ਹੈ ਜੀ,
ਤੇ ਆਪਾਂ ਤਾਂ ਥੋੜ੍ਹਾ ਜਿਹਾ ਤੁਹਾਨੂੰ ਪਤਾ ਥੋੜ੍ਹਾ ਜਿਹਾ ਘੱਟੇ ਹੀ ਆ, ਪੜ੍ਹੇ ਆ, ਕੰਮ ਕਰਨ ਵਾਲੇ ਬੰਦੇ, ਕੰਮ ਜਿਹੜਾ ਮਰਜ਼ੀ ਲੈ ਲਓ ਸਾਡੇ ਤੋਂ।
ਠੀਕ ਆ। ਆ ਪਿੱਛੇ ਆਪਣਾ ਘਲਾੜ ਹੈ ਜਿਹਨੂੰ ਸਾਡੇ ਮਾਲਵੇ ਚ ਕਹਿੰਦੇ।
ਹਾਂ ਹਾਂ, ਇਹ ਆਪਾਂ ਬੇਲਣਾ ਲਾਇਆ ਜੀ। ਹਾਂਜੀ, ਸੜਕ ਦੇ ਉੱਪਰ ਆਪਣਾ ਡੇਰਾ ਹੈ ਜੀ, ਤੇ ਆਦਮਪੁਰੋਂ ਆਦਮਪੁਰੋਂ ਭੋਗਪੁਰ ਰੋਡ ਦੇ ਗੱਭੇ ਆ ਸਾਡਾ ਪਿੰਡ ਆ ਨੰਗਲ ਸਰਾਲਾ।
ਹਾਂ, ਠੀਕ ਹੈ ਜੀ, ਠੀਕ ਹੈ।